ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜੱਸ ਤੇ ਪ੍ਰਤਾਪ ਸਿੰਘ ਕੈਰੋਂ ਦੇ ਕੋਲ ਆਏ, ਨਾਲ ਡਾਕਟਰ ਸਾਹਿਬ ਆਪਣੇ ਹੋਣਗੇ ਅੱਜ ਇਸ ਵੀਡੀਓ ਦੇ ਵਿੱਚ। ਸੋ ਰੂਟੀਨ ਦੇ ਵਿੱਚ ਦੋਸਤੋ ਮਾਲ ਆਉਂਦਾ, ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ, ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਵੱਡੀ ਗਿਣਤੀ ਵਿੱਚ ਪਸ਼ੂ ਆਉਂਦੇ ਆ, ਕੋਈ ਅੱਠ ਦਸ ਨਗ ਜਿਹੜੇ ਇੱਥੇ ਮੌਜੂਦ ਹੁੰਦੇ ਆ ਐਵਰੀ ਟਾਈਮ। ਨੌਸ਼ਹਿਰੇ ਪੰਨੂਆਂ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ, ਸ਼ੇਰੋਂ ਵਾਲਾ ਟੋਲ ਪਲਾਜ਼ਾ ਬਿਲਕੁਲ ਸਾਹਮਣੇ ਆ। ਉਹ ਤੋਂ ਪਹਿਲਾਂ ਜਿਹੜਾ ਚੰਬਲ ਪਿੰਡ ਨੂੰ ਗੇਟ ਆ ਜਾਂਦੀ ਹੈ ਸੜਕ, ਠੀਕ ਆ ਜੀ। ਸੋ ਬਾਕੀ ਅੱਜ ਤਰੀਕ ਛੇ ਜੁਲਾਈ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਅੱਜ ਵੀਰ ਜੱਸ ਹੋਣਾ ਦੇ ਘਰੋਂ ਦੋਸਤੋ ਐਨੀਮਲ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਦਿਖਾਉਣੇ ਆ। ਸੋ ਜਿਹੜੇ ਮੇਰੇ ਭਰਾ ਕੇ ਸ਼ੌਂਕ ਰੱਖਦੇ ਆ ਕੱਟੀਆਂ ਦਾ, ਠੀਕ ਆ ਜੀ, ਜਿਨ੍ਹਾਂ ਨੇ ਕੱਟੀਆਂ ਖਰੀਦਣੀਆਂ ਨੇ ਮੋਹਰਾ ਬਰੀਡ ਦੇ ਵਿੱਚ, ਨੀਲੀ ਚਾਹੇ ਨੀਲੀ ਰਾਵੀ ਦੇ, ਬਾਰਾਂ ਤੇਰਾਂ ਤੁਹਾਨੂੰ ਕੱਟੀਆਂ ਦਿਖਾ ਦਿਆਂਗੇ ਤੇ ਵੱਡੀਆਂ ਵਹਿੜਾਂ ਵੀ ਦਿਖਾਵਾਂਗੇ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਉਹਨਾਂ ਵਹਿੜਾਂ ਥੱਲੇ ਦੁੱਧ ਆ। ਸ਼ਾਹੀਵਾਲ ਅੰਗ ਦੇ ਜਿਹੜੇ ਮੇਰੇ ਭਰਾ ਸ਼ੌਕੀਨ ਆ, ਪੰਜ ਤੋਂ ਚਾਰ ਨਗ ਆਪਾਂ ਤੁਹਾਨੂੰ ਵੱਡੀਆਂ ਵਹਿੜਾਂ ਦਿਖਾ ਦਿਆਂਗੇ। ਇੱਕੋ ਇੱਕ ਗੱਭਣ ਵੱਛੀ ਆ, ਕੋਈ ਮਹੀਨੇ ਕੁ ਦੀ ਕੱਚੀ, ਬਾਕੀ ਮਾਲ ਸਾਰਾ ਸੋਇਆ ਸਵਾਇਆ। ਜੇਕਰ ਕੱਟੀਆਂ ਦਿਖਾਵਾਂਗੇ ਤੁਹਾਨੂੰ ਸਾਲ ਸਵਾ ਸਾਲ, ਸਾਲ ਸਵਾ ਸਾਲ ਦੀ ਜਿਹੜੀ ਉਮਰ ਹੋਊਗੀ, ਕੋਈ ਬਾਰਾਂ ਤੇਰਾਂ ਮਹੀਨਿਆਂ ਦੀਆਂ ਕੋਈ ਦੋ ਤਿੰਨ ਕੱਟੀਆਂ, ਬਾਕੀ ਸਾਲ ਦੇ ਅੰਦਰ ਵਾਰੀ ਸਾਰੀਆਂ। ਪੂਰੀ ਗੱਲਬਾਤ ਕਰਦੇ ਆ, ਆਓ ਮਿਲਾਉਣੇ ਆ ਤੁਹਾਨੂੰ ਵੀਰ ਜੱਸ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਜੱਸ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ।
ਬੋਲੇ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਮਹਾਰਾਜ, ਕਾਇਮ ਸਿਹਤਾਂ?
ਵਧੀਆ ਵਧੀਆ, ਤੁਸੀਂ ਸੁਣਾਓ।
ਪ੍ਰਤਾਪ ਸਿੰਘ
ਸਤਿ ਸ੍ਰੀ ਅਕਾਲ ਸਰਦਾਰ ਜੀ, ਸਾਰੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ।
ਹਾਂ ਹਾਂ, ਸਤਿ ਸ੍ਰੀ ਅਕਾਲ।
ਤੇ ਤਗੜੇ ਹੋਏ ਸ਼ੇਅਰ ਤੇ ਕਮੈਂਟ ਦਾ ਚੇਤਾ ਨਾ ਭੁੱਲਿਆ ਕਰੋ, ਲਾਈਕ ਸ਼ੇਅਰ ਦਾ ਨਾ ਚੇਤਾ ਭੁੱਲਿਆ ਕਰੋ।
ਹਾਂ ਹਾਂ
ਕਿਉਂ ਭਰਾ ਜੀ?
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂ, ਮਹਾਰਾਜ ਦੀ ਚੜ੍ਹਦੀ ਕਲਾ, ਬਾਬੇ ਬੁੱਢੇ ਸਾਹਿਬ ਦੀ।
ਹਾਂ
ਤੇ ਸਾਰਿਆਂ ਭੈਣ ਭਰਾਵਾਂ ਨੂੰ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਆਪਾਂ ਨੂੰ ਪਿਆਰ ਕਰਦੇ, ਰਾਜ ਸੰਧੂ ਡੇਅਰੀ ਫਾਰਮ ਨੂੰ ਪਿਆਰ ਕਰਦੇ।
ਹਾਂ
ਤਗੜੇ ਹੋ ਕੇ ਕਿੱਲੀ ਨੱਪੀ ਜਾਇਆ ਕਰੋ।
ਹਾਂ
ਠੀਕ ਹੈ ਭਰਾ, ਇਹੋ ਬੇਨਤੀ ਕਰਦੇ, ਵਾਰ ਵਾਰ ਕਰਦੇ ਰਹੋ।
ਹਾਂਜੀ, ਵਧੀਆ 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 ਸੰਧੂ ਸਾਹਿਬ।
ਹਾਂ, ਹੋਰ ਜੱਸ ਕਿਵੇਂ ਸਿਹਤਾਂ ਠੀਕ ਠਾਕ? ਮਾਲ ਇਸੇ ਤਰ੍ਹਾਂ ਆਉਂਦਾ ਰਿਹਾ, ਗਿਣਤੀ 'ਚ ਵਿਕੀ ਜਾਂਦਾ ਰਿਹਾ।
ਮਾਲ ਆਉਂਦਾ ਮਾਲ ਆਉਂਦਾ ਹੀ ਰਿਹਾ ਸੰਧੂ ਸਾਹਿਬ। ਅੱਜ ਤੇ ਝੋਟੀਆਂ ਲਿਆਂਦੀਆਂ ਤੇਰਾਂ ਆਪਾਂ।
ਚਲੋ ਇਸੇ ਤਰ੍ਹਾਂ ਹੀ ਆ। ਬਾਕੀ ਝੋਟੀਆਂ
ਵੱਡਾ ਕਾਫਲਾ ਜੀ ਅੱਜ ਸੰਧੂ ਸਾਹਿਬ ਘਰ ਕੱਟਿਆ ਉਹ ਭਰਾਵਾਂ ਦੇ ਗਾੜੀ।
ਲਓ ਵੀ ਅੱਜ ਮੇਰਾ ਭਰਾ ਉਹ ਨਮੂਨੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਕੱਟੀਆਂ ਬੜੀਆਂ ਪਿਆਰੀਆਂ ਨੇ, ਵਪਾਰ ਦਾ ਕੰਮ ਆ, ਠੀਕ ਹੈ ਜੀ।
ਆ ਸੰਧੂ ਸਾਹਿਬ, ਇਹ ਨਾ ਡਿਮਾਂਡ ਬੜੀ ਵੀਰਾਂ ਦੀ ਕੱਟੀਆਂ ਦੀ, ਕਈ ਹੁਣ ਨਹੀਂ ਮੱਝ ਲੈ ਸਕਦੇ, ਤੁਹਾਨੂੰ ਪਤਾ ਸਵਾ ਲੱਖ, ਡੇਢ ਲੱਖ, ਪੌਣੇ ਦੋ, ਤੇ ਇਹ ਕੱਟੀਆਂ ਆਦੀਆਂ ਲੈ ਕੇ ਨਾਲੇ ਪਾਲ ਲੈਣਗੇ ਤੇ ਨਾਲੇ ਗਾਂ ਮੱਝਾਂ ਬਣ ਜਾਣੀਆਂ ਇਹਨਾਂ ਤੋਂ ਮੱਝਾਂ।
ਆ ਕਾਫੀ ਕਰਦੇ ਰਹਿੰਦੇ ਆ। ਹਾਂਜੀ, ਸਹੀ ਆ, ਸਹੀ ਆ। ਆ ਤੇ ਨਾਲੇ ਉਹਨਾਂ ਸੱਜਣ ਵੀਰਾਂ ਨੂੰ ਵੀ ਪਤਾ ਚਲੋ ਲੱਗ ਜਾਂਦਾ, ਆਪਣੇ ਭਰਾ ਹੋਣਗੇ ਸਾਰੇ ਜਿਹੜੇ ਲੈ ਕੇ ਜਾਣਗੇ, ਵੀ ਇੱਕ ਜਾਨਵਰ ਰੱਖ ਕੇ ਖੇਚਲ ਕਰਕੇ ਸਾਂਭ ਸੰਭਾਲ ਕਰਕੇ ਦੁੱਧ ਕਿਵੇਂ ਪੀਤਾ ਜਾਂਦਾ।
ਹਾਂਜੀ, ਹਾਂ ਕੀ ਹਾਂਜੀ
ਤੇ ਬਾਕੀ ਮੇਰਾ ਭਰਾ ਕੱਟੀਆਂ ਤੇਰਾਂ ਨਗ ਦਿਖਾਉਣੇ ਆ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਬਹੁਤ ਵਧੀਆ ਚੰਗੀ ਸ਼ਾਨਦਾਰ ਵੀਡੀਓ ਹੋਊਗੀ। ਜਾਇਜ਼ ਰੇਟ ਹੋਣਗੇ, ਕੋਈ ਇਹ ਨਹੀਂ ਹੋਊਗਾ ਵੀ ਜੋੜਾ ਜੋੜਾ ਵੀਰ ਜੱਸ ਦਾ ਵੀ ਦੇਣਾ, ਸਿੰਗਲ ਲਈ ਵੀ ਤੁਸੀਂ ਵੈਸੇ ਫੋਨ ਕਰ ਸਕਦੇ ਜੇ, ਬਟ ਜੋੜਾ ਜੋੜਾ ਦੇਣਾ, ਠੀਕ ਆ ਜੀ।
ਹਾਂਜੀ
ਜੋੜੇ ਤੋਂ ਬਾਅਦ ਡਲੇ ਦਾ ਸੌਦਾ ਮਾਰਨਾ, ਕਿਸੇ ਨੇ ਤੇਰਾਂ ਦੀਆਂ ਤੇਰਾਂ ਕੱਟੀਆਂ ਲੈਣੀਆਂ ਨੇ ਫਾਰਮ ਦੇ ਵਿੱਚ, ਉਹ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲ ਕਰ ਲਿਓ।
ਹਾਂਜੀ
ਅਦਰਵਾਈਜ਼ ਤਾਂ ਜੋੜੇ ਜੋੜੇ ਦੇ ਵਿੱਚ ਕੱਟੀਆਂ ਮਿਲਣੀਆਂ ਨੇ, ਇੱਥੇ ਆਣ ਕੇ ਸਿਲੈਕਟ ਕਰ ਸਕਦੇ ਜੇ, ਆਪਦੇ ਹਿਸਾਬ ਕਿਤਾਬ ਨਾਲ ਤੁਸੀਂ ਲੈ ਕੇ ਜਾ ਸਕਦੇ ਜੀ, ਠੀਕ ਆ ਜੀ। ਬਾਕੀ ਜੋੜੇ ਦਾ ਵੱਖੋ ਵੱਖਰਾ ਰੇਟ ਰਹੂਗਾ, ਕਿਸੇ ਦਾ ਪੱਚੀ, ਕਿਸੇ ਦਾ ਅਠਾਈ, ਕਿਸੇ ਦਾ ਸਤਾਈ, ਉਹ ਆਪਾਂ ਪੂਰੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਆਓ ਕਰਦੇ ਹਾਂ ਸ਼ੁਰੂਆਤ, ਪੂਰੀ ਡਿਟੇਲ ਕਰਦੇ ਹਾਂ ਸਾਂਝੀ। ਬਾਕੀ ਮਾਲ ਆਉਂਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਚੈੱਕ ਕਰ ਸਕਦੇ ਜੇ, ਨੀਲੀ ਰਾਵੀ ਟੇਢੇ ਕੱਟ ਦੇ ਵਿੱਚ ਨੀਲੀ ਅੰਗ ਦੇ ਵਿੱਚ ਬਿਲਕੁਲ ਜਿਵੇਂ ਤੁਸੀਂ ਵੇਖੋਗੇ ਨਿਸ਼ਾਨੀਆਂ ਨਿਸ਼ੂਨੀਆਂ ਮੋਟੇ ਤੌਰ ਤੇ ਕਿਹੜੀ ਸਟਾਰਟਿੰਗ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਮੈਂ ਨਾ ਸੰਧੂ ਸਾਹਿਬ ਸਾਰੇ ਸਾਰੇ ਮੈਂ ਨਾ ਪੂਰੇ ਝੋਲੀਆਂ ਝੋਲੀਆਂ ਬੜੀਆਂ ਸੰਧੂ
ਆਹ ਦੇਖੋ ਜੀ ਕੱਟੀਆਂ ਮੇਰਾ ਭਰਾ ਚੈੱਕ ਕਰੀ ਚੱਲਿਆ ਜੇ, ਚਾਰ ਥਣ ਵਾਲੀ ਕੱਟੀ ਮਿਲੂਗੀ, ਪੰਜਵਾਂ ਛੇਵਾਂ ਦੋ ਥਣੀ ਤਿੰਨ ਥਣੀ ਕੱਟੀ ਨਹੀਂ ਮਿਲੂਗੀ।
ਐਕਸਟਰਾ ਨਹੀਂ ਕੋਈ ਹੋਊਗਾ। ਇੱਧਰ ਦੇਖੋ ਵੇਖੋ।
ਆਹ ਦੇਖੋ ਜੀ, ਬਾਕੀ ਝੋਲੀਆਂ ਝਾਲੀਆਂ ਤਸੱਲੀ ਨਾਲ ਕੱਟੀਆਂ ਦੀਆਂ ਦਿਖਾਵਾਂਗੇ। ਬਾਟੂ ਟਰਿੰਕਰ ਉਂਕਲ ਤੁਸੀਂ ਵੇਖੋਗੇ ਕਿਵੇਂ ਪੈਂਦੇ ਆ, ਠੀਕ ਆ ਜੀ।
ਹਾਂਜੀ
ਸੋ ਹੋ ਸਕਦਾ ਦੋਸਤੋ ਇਹਨਾਂ ਦੀਆਂ ਮਦਰਾਂ ਦਾ ਆਪਾਂ ਕੋਈ ਪ੍ਰੂਫ ਨਹੀਂ ਕਰਾਂਗੇ, ਕੋਈ ਪੰਦਰਾਂ ਲੀਟਰ ਵਾਲੀ ਵੀ ਹੋ ਸਕਦੀ, ਕੋਈ ਬਾਰਾਂ ਲੀਟਰ ਵਾਲੀ ਵੀ ਹੋ ਸਕਦੀ ਆ, ਕੋਈ ਦਸ ਲੀਟਰ ਵਾਲੀ ਦੀ ਧੀ ਵੀ ਹੋ ਸਕਦੀ ਆ।
ਹਾਂਜੀ।
ਬਾਕੀ ਨਿਸ਼ਾਨੀਆਂ ਚੰਗੀਆਂ ਹੋਣਗੀਆਂ ਕੱਟੀਆਂ ਦੀਆਂ, ਗੋਲ ਸਿੰਗੀਆਂ ਹੋਣਗੀਆਂ, ਕੋਈ ਇਹ ਨਹੀਂ ਹੋਊਗਾ ਵੀ ਮੀਣੀ ਆ ਚਾਹੇ ਸਿੰਗ ਕੋਈ ਢਾਲੀ ਚਲੀ ਜਾਊਗੀ। ਬਿਲਕੁਲ ਕੁੰਡੀਆਂ ਝੋਟੀਆਂ ਬਣ ਕੇ ਤਿਆਰ ਹੋਣਗੀਆਂ। ਬੜੀਆਂ ਪਿਆਰੀਆਂ ਕੱਟੀਆਂ ਦਿਖਾਉਣੀਆਂ ਨੇ ਤੁਹਾਨੂੰ। ਮਾਲ ਸਾਲ ਸਾਲ ਦੀ, ਠੀਕ ਹੈ, ਸਾਲ ਦੀ ਉਮਰ ਦੇ ਬਿਲਕੁਲ ਅੰਦਰ ਵਾਲੀ ਮਾਲ ਆ।
ਕੋਈ ਸੰਧੂ ਸਾਹਿਬ ਕੋਈ ਅੱਠਾਂ ਦੀ ਆ, ਕੋਈ ਨੌਵਾਂ ਦੀ ਆ, ਕੋਈ ਦਸਾਂ ਦੀ, ਕੋਈ ਗਿਆਰਾਂ ਦੀ ਆ, ਸਾਲੋਂ ਅੰਦਰ ਹੀ ਆ ਮਾਲ ਹੈ ਸਾਰਾ।
ਆ ਠੀਕ ਹੈ ਜੀ। ਲਓ ਵੀ ਬਾਕੀ ਮੇਰਾ ਭਰਾ ਚੈੱਕ ਕਰਦੇ ਚੱਲਿਆ ਜੇ, ਪੂਰੀ ਡਿਟੇਲ ਆਪਾਂ ਤੁਹਾਨੂੰ ਐਂਡ ਦੇ ਵਿੱਚ ਕੱਟੀਆਂ ਦਿਖਾਵਾਂਗੇ।
ਹਾਂਜੀ। ਹਾਂ
ਉਸ ਤੋਂ ਪਹਿਲਾਂ ਵੱਡੀਆਂ ਵਹਿੜਾਂ ਦਿਖਾਵਾਂਗੇ ਸ਼ਾਹੀਵਾਲ ਬਰੀਡ ਦੇ ਵਿੱਚ।
ਆ ਆ ਗਾੜੀ ਵੀ।
ਇੱਧਰ ਦੇਖੋ ਮੇਰਾ ਭਰਾ, ਠੀਕ ਹੈ ਜੀ, ਇਹਨਾਂ ਚੀਜ਼ਾਂ ਨੇ ਕਰਮਾਂ ਵਾਲੀਆਂ ਨੇ ਦੁੱਧ ਨਹੀਂ ਕੱਢਣਾ ਤੇ ਆਂਦੇ ਵੀ ਕੱਢਣਾ ਕਿੰਨੇ ਆ। ਸੋ ਇੱਥੇ ਲਾਣੇ ਘਰਾਣੇ ਦਾ ਪਤਾ ਚੱਲੀ ਜਾਊਗਾ ਤੁਹਾਨੂੰ, ਠੀਕ ਆ ਜੀ।
ਹਾਂ
ਬਾਕੀ ਬਹੁਤ ਖੂਬਸੂਰਤ ਝੋਲੀਆਂ ਝਾਲੀਆਂ ਹੋਣਗੀਆਂ ਕੱਟੀਆਂ ਦੀਆਂ, ਫੇਸ ਕੁਆਲਟੀਆਂ ਦਿਖਾ ਦਿਆਂਗੇ।
ਹੂੰ
ਤੇ ਬਾਕੀ ਮੇਰਾ ਭਰਾ ਜਿਹਨੇ ਸੌਦਾ ਮਾਰਨਾ ਹੈ ਇੱਥੇ ਆਣ ਕੇ ਵਿਜ਼ਿਟ ਕਰਕੇ ਚਾਹੇ ਫੋਨ ਤੇ ਤੁਸੀਂ ਮੰਗਵਾ ਸਕਦੇ ਜੀ।
ਹਾਂਜੀ
ਸ਼ੁਰੂਆਤ ਕਰਾਂਗੇ ਜਸ ਸਟਾਰਟਿੰਗ ਆਪਾਂ ਪਹਿਲਾਂ ਜਿਹੜੀਆਂ ਬਿਲਕੁਲ ਲਾਲ ਰੰਗ ਦੇ ਵਿੱਚ ਸ਼ਾਹੀਵਾਲ ਵਹਿੜਾਂ ਆ ਗਈਆਂ ਨੇ ਆਪਣੇ ਕੋਲ।
ਹਾਂਜੀ ਹਾਂਜੀ।
ਲੈ ਵੀ ਮਾਹੌਲ ਹੀ ਰੰਗੀਨ ਕਰਤਾ ਅੱਜ ਤੇ ਹੈ।
ਹਾਂ ਲਾਲ ਹੀ ਲਾਲ
ਠੀਕ ਆ।
ਇਹ ਸੰਧੂ ਸਾਹਿਬ ਥੋੜਾ ਗੋਰੇ ਰੰਗ ਦੇ ਸ਼ੌਕੀਨ ਆ, ਰੰਗ ਹੀ ਗੋਰਾ ਲੈਣ ਦਾ ਇਹ ਘੱਟ ਸਾਰੀਆਂ ਡਿਮਾਂਡਾਂ ਪੂਰੀਆਂ।
ਆ ਇੱਕ ਗੱਲ ਇੱਕ ਗੱਲ ਮੈਨੂੰ ਇੱਕ ਗੱਲ ਤੂੰ ਦੱਸ ਪ੍ਰਤਾਪ, ਉਹਦਾ ਵੀ ਜਿਹੜੇ ਵੈਨ ਸਖੀ ਭੈਣ ਨੇ ਪਾਉਣੇ ਆ ਤੇ ਚਾਚੇ ਤਾਏ ਦੀ ਕੁੜੀ ਤੋਂ ਗੱਲ ਨਹੀਂ ਬਣਦੀ, ਹੁਣ ਤੂੰ ਦੱਸ।
ਹੈਂ ਇਹ ਤੇ ਗੱਲ ਬਿਲਕੁਲ ਸੱਚੀ ਹੈ। ਸਗੀ ਭੈਣ ਨਹੀਂ ਪਾਉਣੀ, ਚਾਚੇ ਤਾਏ ਦੀ ਕੁੜੀ ਤੋਂ ਸਵਾਹ ਗੱਲ ਬਣਨੀ ਹੈ।
ਆ ਤੇ
ਉਹਨੇ ਮਾੜਾ ਮੋੜਾ ਆ ਕਾਈਆਂ ਪੂਰੀਆਂ ਪਾਤੀ ਹੋਣਾ ਵਾ।
ਉਹਨਾਂ ਨਾਲ ਭੁੱਖ ਲੱਗੀ
ਚੱਲ ਠੀਕ ਆ।
ਆਖਣਾ ਹੈਗਾ ਮੈਂ ਵੀ ਭੈਣ ਆ ਗਈ ਆ,
ਆ।
ਆ ਆ ਚੱਲ ਕੋਈ ਗੱਲ ਨੀ।
ਵੱਜਣਾ ਭੈਣ ਹੀ ਆ, ਪਰ ਭੈਣ ਵਾਲਾ ਪਿਆਰ ਨਹੀਂ ਗਾ ਮਿਲਦਾ।
ਲੈ ਵੀ ਜੱਸ ਸ਼ੁਰੂਆਤ ਕਰਦੇ ਆ।
ਹਾਂਜੀ।
ਪੰਦਰਾਂ ਪੰਦਰਾਂ ਲੀਟਰ ਵਾਲੀਆਂ ਦੋ ਵਾੜਾਂ ਸ਼ਾਹੀਵਾਲ।
ਇਹਨੂੰ ਕੋਈ ਪੰਦਰਾਂ ਚੌਦਾਂ ਪੰਦਰਾਂ ਦਿਨ ਹੋਏ ਸੰਧੂ ਸਾਹਿਬ, ਦੁੱਧ ਪੰਦਰਾਂ ਕਿਲੋ ਹੋਊਗਾ ਇਹਦੇ ਥੱਲੇ।
ਹਾਂਜੀ ਹਾਂਜੀ।
ਹਾਂ ਥਾਂ ਤੁਹਾਨੂੰ ਵੇਖੋ ਕੁਆਲਿਟੀ, ਵੱਛਾ ਮਗਰ ਜੋ
ਲਓ ਵੀ ਪੂਰੀ ਤਸੱਲੀ ਨਾਲ ਦਿਖਾਵਾਂਗੇ, ਕੱਦ ਵੱਡੇ ਆ, ਦੋ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਫਸਟ ਸੈਕਿੰਡ ਵੱਡੀਆਂ ਵਹਿੜਾਂ ਨੇ।
ਫੁੱਲ ਫੁੱਲ ਵੱਡੀਆਂ ਵੱਛਾ।
ਇਹਦੇ ਮਗਰ ਕੀ ਬੱਚਾ? ਬੱਚਾ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹ ਚੌਦਾਂ ਪੰਦਰਾਂ ਦਿਨ ਹੋ ਗਏ ਨੂੰ।
ਲਓ ਜੀ ਪੰਦਰਾਂ ਚੌਦਾਂ ਦਿਨਾਂ ਦੀ ਸੂਈ ਆ, ਸੂਆ ਦੂਜਾ ਤੀਜਾ ਦੂਜਾ ਮੰਨ ਕੇ ਆਪਦਾ ਸੌਦਾ ਕਰ ਲਿਓ।
ਆ ਦੂਜਾ ਕਰਕੇ ਲਈਏ ਕੋਈ ਤੀਜਾ ਭੈਣ ਭਰਾ ਮੰਨ ਸਕਦਾ।
ਸੋ ਪੰਦਰਾਂ ਕਿਲੋ ਦੁੱਧ ਦੋਸਤੋ ਸ਼ਾਹੀਵਾਲ ਵਹਿੜਾਂ ਜਿਹੜੇ ਮੇਰੇ ਭਰਾ ਲੱਭਦੇ ਆ ਵੀ ਸ਼ਾਹੀਵਾਲ ਖਰੀਦਣੀ ਆ, ਮੱਝਾਂ ਦੀ ਬਰਾਬਰੀ ਇਹ ਵਹਿੜਾਂ ਕਰਦੀਆਂ ਹੋਣਗੀਆਂ ਕਿਉਂਕਿ ਦੁੱਧ ਦੇ ਮੁਕਾਬਲੇ।
ਥਾਨ ਵੇਖੋ ਕਿੱਡਾ ਉਹ ਸੰਧੂ ਸਾਹਿਬ, ਭਾਵੇਂ ਵਾਰੀ ਵਾਰੀ ਉੱਠ ਉੱਠ ਬਹਿੰਦੇ ਆ, ਇਹ ਨਹੀਂ ਮਾਲਾ ਕੋਈ ਹੋਊਗਾ।
ਹਾਂ, ਕੋਈ ਵੰਗਾ ਨਹੀਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਆਖਣ ਰਾਤ ਥਾਪੀਆਂ ਦੇ ਦੇ ਕੇ
ਆਹ ਦੇਖੋ, ਸੋ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਕੱਦ ਵੱਡਾ ਇਸ ਵੈੜ ਦਾ। ਆਹ ਦੇਖੋ
ਸੰਧੂ ਸਾਹਿਬ ਨਾਲੇ ਸਵੇਰੇ ਨਾ ਮੀਂਹ ਜਿਹਾ ਪੈਣ ਡਿਆ ਵਾ, ਕੱਚ ਪੱਕ ਜਿਹਾ ਹੈਗਾ, ਚਵਾਈ ਵੀ ਸੱਤ ਵਜੇ ਦੀ ਜੋ।
ਅੱਜ ਮਾਰਨਿੰਗ ਹੀ ਆਈ ਆ।
ਹਾਂਜੀ ਹਾਂ, ਮੀਂਹ ਦਾ ਨਹੀਂ ਮੈਂ ਕੀ ਪਤਾ ਹਟਣਾ ਤੇ ਨਹੀਂ।
ਠੀਕ ਆ ਠੀਕ ਆ ਠੀਕ ਆ। ਲਓ ਵੀ ਅੱਜ ਦੋਸਤੋ ਐਂਟਰੀ ਦੀ ਸਵੇਰੇ ਹੋਈ ਆ, ਮਾਰਨਿੰਗ ਹੀ ਆਈ ਆ।
ਹਾਂ
ਬਾਕੀ ਮੇਰਾ ਭਰਾ ਪਿੱਠ ਪੂੜਾ ਤੁਸੀਂ ਵੇਖ ਲਓ, ਥਣ ਇਹਨੂੰ ਜਿਹੜਾ ਲੱਗਾ ਉਹ ਇਹਨੂੰ ਲੱਗਾ ਕਰਮ ਵਾਲੇ ਨੂੰ। ਵੈਸੇ ਸ਼ਾਹੀਵਾਲ ਦਾ ਕਦੀ ਥਣ ਮਾੜਾ ਨਹੀਂ ਹੋਊਗਾ, ਮੁੱਠੀ ਮੁੱਠੀ ਤੇ ਦੂਹਰਾ ਥਣ ਹੀ ਹੁੰਦਾ, ਠੀਕ ਆ ਜੀ।
ਹਾਂਜੀ ਹਾਂਜੀ।
ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਕੋਈ ਬਾਰਾਂ ਪੰਦਰਾਂ ਦਿਨਾਂ ਦੀ ਸੂਈ।
ਰੰਗ ਲਾਲ ਆ, ਜਿਵੇਂ ਆਪਾਂ ਸ਼ਾਹੀਵਾਲ ਵੈੜਾਂ ਦੇਖਦੇ ਆ, ਬੰਨ ਬੂਨ ਉਸੇ ਤਰ੍ਹਾਂ। ਧੁੰਨ ਦੀ ਕੁਆਲਿਟੀ ਵਿਖਾ ਦਾਂਗੇ ਤੁਹਾਨੂੰ, ਕੋਈ ਤਿੰਨ ਤੋਂ ਚਾਰ ਚਾਰ ਇੰਚ ਲੰਬਾ ਧੁੰਨ, ਤੇ ਬਾਕੀ ਥਣ ਤੁਸੀਂ ਵੇਖ ਲਓ, ਠੀਕ ਆ ਜੀ। ਜੈਸੇ ਕੋਈ ਵੰਗਾ ਵੁੰਗਾ ਪਾ ਲਈਦਾ ਸੀ।
ਮੈਂ ਨਾ ਹਾਂ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਆਪਾਂ ਪਾ ਕੇ ਚਾਹੁੰਦੇ ਆ।
ਹਾਂ, ਬਾਕੀ ਜੇ ਵੰਗਾ ਵੰਗਾ ਪਾ ਲਈਏ ਤੇ ਜਿੱਥੇ ਖੜੀ ਉੱਥੇ ਖੜੀ ਆ।
ਕੋਈ ਮੈਂ ਨਾ ਹਿਲਦੀ ਨਹੀਂ ਮੈਂ ਨਾ ਸੰਧੂ ਸਾਹਿਬ। ਉੱਥੇ ਉੱਥੇ ਇਹ ਨਹੀਂ ਦੂਜੇ ਥਾਂ ਪੈਰ ਪੁੱਟ ਕੇ।
ਠੀਕ ਹੈ। ਲੈ ਪ੍ਰਤਾਪ ਮੋੜ ਲਾ ਵੀਰ।
ਹਾਂਜੀ,
ਮੈਂ ਨਾ ਵੰਗੇ ਦੀ ਸੰਧੂ ਸਾਹਿਬ ਲੋੜ ਨਹੀਂ, ਲੈ ਵੇਖ ਲਾ, ਭਾਵੇਂ ਇਹਦਾ ਮੂੰਹ ਚੁੰਮੀ ਜਾਈਏ ਕਿਤੇ ਨਾ ਕਰਦੀ ਆ।
ਹਾਂ
ਲੈ ਵੇਖ ਲਾ, ਇੰਨਾ ਤਾਂ ਪ੍ਰੇਮ ਆ ਵੀ
ਹਾਂ
ਮਿੱਠੀਆਂ ਕਰਨ ਨੂੰ ਜੀ ਕਰਦਾ।
ਹਾਂ,
ਹਿਲਦੀ ਨਹੀਂ ਗੀ ਇਹ।
ਇਧਰ
ਨਹੀਂ ਨਹੀਂ, ਉਹ
ਹਾਂ,
ਇਧਰ।
ਡਰਾਕਲ ਜੀ ਨਹੀਂ ਗੀ, ਤੇ ਹੈ ਧੀਰੀ ਧੀਰੀ ਆ।
ਉਹ ਨਹੀਂ ਗੀ ਇਹ।
ਹੂੰ ਨਾਲੇ ਸੰਧੂ ਸਾਹਿਬ ਇਹਨਾਂ ਇਹਨਾਂ ਦੀ ਮੰਨ ਲਓ ਇਹ ਖਰੀਦ ਲਈਏ, ਮੱਝ ਖਰੀਦ ਲਈਏ, ਪੈਂਹਠ ਵੀ ਪੰਜ ਪੰਜ ਆ ਜਾਂਦੀ।
ਲਓ ਵੀ ਬਹੁਤ ਸੋਹਣੀ ਕੁਆਲਿਟੀ ਆ, ਪੰਦਰਾਂ ਕਿਲੋ ਦੁੱਧ ਆ ਇਹਦੇ ਥੱਲੇ। ਉਹ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ ਹੂੰ
ਲਓ ਜੀ ਕਰੋ ਚੈੱਕ, ਠੀਕ ਆ। ਸੋ ਮਗਰ ਇਹਦੇ ਦੋਸਤੋ ਵੱਛਾ ਮੇਲ ਕਾਫ ਆ। ਪਲੀ ਸੰਭੀ ਤੁਸੀਂ ਆਪ ਹੀ ਦੇਖ ਲਓ ਵੀ ਪਲੀ ਪਲੀਤੀ ਪੂਰੀ ਆ, ਉਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਗੀਆਂ। ਕੱਦ ਪੂਰਾ ਵੱਡਾ ਮਿਲੂਗਾ। ਅਕਸਰ ਕਈ ਵਾਰ ਸ਼ਾਹੀਵਾਲ ਵੈੜ ਆਪਾਂ ਦੇਖ ਲੈਂਦੇ ਆ ਜਾਂ ਲੈ ਜਾਂਦੇ ਹਾਂ, ਛੋਟੀ ਹੁੰਦੀ ਆ, ਤੇ ਇਹ ਛੋਟੀ ਨਹੀਂ ਕਿ ਪੂਰੀ ਵੱਡੀ ਵੈੜ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰੇ, ਇੱਥੇ ਆਣ ਕੇ ਨਿਰਾਸ਼ ਨਹੀਂ ਹੁੰਦੇ ਤੁਸੀਂ।
ਆ ਛੋਟੀ ਛੋਟੀ ਹੁੰਦੀ ਹੈ, ਵੱਡੀ। ਹਾਂਜੀ, ਇਹ ਨਹੀਂ ਮੰਨ ਲਾ ਕੋਈ ਛੋਟੀ ਜਿਹੀ ਜਾਪੂਗੀ ਸੰਧੂ ਸਾਹਿਬ।
ਜੈਸੇ ਕੀ ਇਹਦਾ ਮੁੱਲ ਵੀਰੇ?
ਮੁੱਲ ਸੰਧੂ ਸਾਹਿਬ ਇਹਦਾ ਸੱਤਰ ਚੋਂ ਮਾਨਤਾਨ ਕਰਦਾ, ਨਿੱਕੇ ਮੁੱਲ।
ਸੱਤਰ ਚੋਂ
ਹਾਂਜੀ
ਸੰਧੂ ਸਾਹਿਬ ਸੱਤਰ ਸੁੱਤਰ ਕੋਈ ਨਹੀਂ, ਪੈਂਹਠ ਹਜ਼ਾਰ ਚ ਪਹੁੰਚ ਪਹੁੰਚ ਵਿੱਚ ਹੀ।
ਐ ਇੱਕੋ ਇੱਕ ਗੱਲ ਆ, ਪੈਂਹਠ ਹਜ਼ਾਰ ਚ। ਬਸ ਗੱਲਾਂ ਉਹੀ ਆਪਾਂ ਕਰਨੀਆਂ ਵੀ ਜਿਹੜੀ
ਹਾਂ,
ਆ ਚਲੋ।
ਦੇ ਲੈ ਵਾਲੀ ਗੱਲ ਹੀ ਕਰਨੀ ਆ।
ਇਵੇਂ ਫਾਲਤੂ ਫਾਇਦਾ ਕੋਈ ਨਹੀਂ।
ਹਾਂ,
ਪੈਂਹਠ ਹਜ਼ਾਰ ਦੀ ਦੋਸਤੋ ਇਹ ਪਹੁੰਚ ਹੋ ਜੂਗੀ ਜਿੱਥੇ ਤੁਸੀਂ ਮੰਗਾਉਣੀ ਆ ਸੌ ਕਿਲੋਮੀਟਰ ਤੱਕ।
ਵੱਡੀ ਫੁੱਲ ਵੈੜ ਆ ਸੰਧੂ ਸਾਹਿਬ, ਇਹਨੇ ਵੈੜ ਸੱਤਰ ਹਜ਼ਾਰ ਦੀ ਵੇਚਦੀ, ਚਲੋ ਕੋਈ ਗੱਲ ਨਹੀਂ।
ਬਸ ਨਹੀਂ ਨਹੀਂ ਕੋਈ ਗੱਲ ਨਹੀਂ।
ਹਾਂਜੀ, ਪੈਂਹਠ ਦੀ ਜਾ।
ਲਓ ਵੀ ਇਹਨਾਂ ਦੇ ਬੱਚੇ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ ਵੈੜਾਂ ਦੇ, ਠੀਕ ਆ ਜੀ।
ਹਾਂਜੀ ਹਾਂਜੀ
ਤਿੰਨ ਵੈੜਾਂ ਜਿਹੜੀਆਂ ਤਾਜ਼ੀਆਂ ਸੂਈਆਂ ਨੇ, ਇਹਨਾਂ ਦੇ ਬੱਚੇ ਐਂਡ ਦੇ ਵਿੱਚ ਦਿਖਾਵਾਂਗੇ ਜ਼ਰੂਰ।
ਹਾਂਜੀ। ਆ ਤੇ
ਅੱਗੇ ਬਿਲਕੁਲ ਇਨ ਬਿਨ ਇਸ ਵੈੜ ਨਾਲ ਦੀ ਇੱਕ ਵੈੜ ਤੁਹਾਨੂੰ ਦਿਖਾਉਣੇ ਆ।
ਇਹ ਇਹਨੂੰ ਵੀ ਸੰਧੂ ਸਾਹਿਬ ਪੰਜ ਚਾਰ ਪੰਜ ਚਾਰ ਪੰਜ ਦਿਨ ਹੀ ਹੋਏ ਆ ਸੂਈ ਨੂੰ ਅਜੇ।
ਹਾਂਜੀ
ਹਾਂ, ਅਜੇ ਕਿਉਂ ਲੱਕਾ ਲੁੱਕਾ ਨਹੀਂ ਚੁੱਕਿਆ ਪੂਰਾ ਇਹਨੇ।
ਠੀਕ ਹੈ। ਤੇ ਇਹਦੇ ਤੇ ਇਹਦੇ ਮਗਰ
ਹਾਂਜੀ, ਇਹਦੇ ਇਹਦੇ ਥੱਲੇ ਵੀ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਕਿਲੋ ਮੰਨ ਸਟਾਰਟਿੰਗ।
ਇਸ ਵਕਤ ਸਟਾਰਟਿੰਗ ਹੀ ਵੀ ਕੱਚਾ ਕੋਈ ਦੁੱਧ ਹੀ ਮੰਨੇ।
ਹਾਂ, ਵੀਹ ਤੋਂ ਪਲੱਸ ਜਾਊਗੀ ਵੈੜ। ਹਾਂਜੀ, ਵੀਹ ਤੋਂ ਪਲੱਸ ਜਾਊ ਵੈੜ।
ਜਸੇ ਇਹਦੇ ਮਗਰ ਵੀਰ ਵੱਛੀ ਹੈ, ਬੱਚਾ ਸੂਬਿਆਂ 'ਚ ਦੂਜੇ ਵੀ।
ਨਹੀਂ ਬੱਚਾ। ਹਾਂਜੀ, ਦੂਜਾ ਦੂਜਾ ਪਿਓਰ ਦੂਜਾ।
ਲਓ ਵੀ ਦੂਜਾ ਸੂਆ ਤੇ ਪੰਦਰਾਂ ਕਿਲੋ ਤੋਂ ਦੋਸਤੋ ਪਲੱਸ ਪਲੱਸ ਸਟਾਰਟਿੰਗ ਹੀ ਅੱਜ ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ। ਮਗਰ ਵੱਛਾ ਮੇਲ ਕਾਫ ਆ ਤੇ ਗੁੜ ਵਰਗਾ ਰੰਗ ਆ ਵੀ ਦੇਸੀ ਗੁੜ ਵਰਗਾ ਜਿਹਨੂੰ ਕਹਿ ਦਿੰਦੇ ਆ। ਜਿਹੜੇ ਪੁਰਾਣੇ ਦੇਸੀ ਗੁੜ ਨਹੀਂ ਦੇਖਿਆ ਉਹ ਇੱਕ ਵਾਰ ਵੇਖ ਕੇ ਫਿਰ ਕਾਲ ਕਰੇ।
ਹਾਂਜੀ ਸੰਧੂ ਸਾਹਿਬ, ਅਜੇ ਅਜੇ ਆ ਵੀਰਾਂ ਭਰਾਵਾਂ ਨੂੰ ਪਤਾ ਲੱਗ ਜਾਣਾ, ਅਜੇ ਮੱਖੀਆਂ ਨਹੀਂ ਫੁੱਟੀਆਂ ਨੇ, ਕਿਉਂ ਤੁਹਾਨੂੰ ਪਤਾ ਸੂਸ ਆਵਾਜ਼ ਪਹੂ ਆਇਆ ਹੁੰਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਸੋ ਪੁੜੇ ਪੜੇ ਦੋਸਤੋ ਹਜੇ ਹੌਲੀ ਹੌਲੀ ਚੁੱਕੂ ਕਰਮਾਂ ਵਾਲੀ, ਠੀਕ ਆ ਜੀ।
ਆ
ਬਾਕੀ ਪੁੱਠੇ ਪਾਠੇ ਦੀ ਤੁਸੀਂ ਵੇਖੋਗੇ ਚੜਾਈ ਤੇ ਜਿੱਡਾ ਕਰਮਾਂ ਵਾਲੀ ਨੂੰ ਢਾਂਚਾ, ਜਿੱਡਾ ਕੱਦ ਕਰ ਲੱਗਾ ਨਾ ਵੀ ਸ਼ਾਹੀਵਾਲ ਭਾਵੇਂ ਕ੍ਰੋਸ ਵਿੱਚ ਆ ਗਈ ਥੋੜੀ ਬਾਤੀ ਲਿਟਲ ਬਿਟ।
ਮੈਂ ਨਾ ਹਾਂ, ਇੱਕ ਗੱਲ ਹੈਗੀ ਸੰਧੂ ਸਾਹਿਬ, ਇਹ ਨਹੀਂ ਮੰਨ ਲਾ ਕੋਈ ਛੜਾਕਲ ਛੜੂਕਲ ਨਹੀਂ ਜੇ ਕ੍ਰਾਸ ਆ।
ਹਾਂ ਲੈ ਵੀ ਪ੍ਰਤਾਪ ਇੱਕ ਮਿੰਟ ਰੋਕ ਕੇ ਕਰਾ ਲੈਂਦੇ ਤਸੱਲੀ।
ਲੈ ਡਾਕਾ ਡਾਕਾ ਇੱਧਰ।
ਲਓ ਵੀ ਕਰੋ ਚੈੱਕ, ਮੇਰਾ ਭਰਾ ਹੱਥ ਉੱਥ ਫੇਰ ਕੇ ਤਸੱਲੀ ਨਾਲ ਦਿਖਾਵਾਂਗੇ।
ਹਾਂ, ਭਾਵੇਂ ਜਿੱਦਾਂ ਮਰਜੀ, ਇਹ ਨਹੀਂ।
ਕੋਈ ਸ਼ੁਕਰ ਕੋਈ ਛਟਾਕਲ ਦਾ ਇੱਥੋਂ ਪਤਾ ਲੱਗ ਹੀ ਜਾਂਦਾ।
ਹਾਂ, ਤੇ ਧਾਰ ਵੀ ਉਂਗਲ ਉਂਗਲ ਜਿੱਡੀ ਮੋਟੀ ਸੰਧੂ ਸਾਹਿਬ, ਮੁੱਠੀ ਵਾਲਾ ਥਾਂ, ਮੁੱਠੀ ਵਾਲਾ ਥਾਂ ਚ।
ਆਹ ਦੇਖੋ, ਸੋ ਮੋਟੀ ਧਾਰ ਤੇ ਥਣ ਵੇਖੋ ਤੁਸੀਂ ਕਰਮਾਂ ਵਾਲੀ, ਠੀਕ ਆ ਜੀ।
ਹਾਂ ਹਾਂ, ਪੂਰਾ ਪੂਰਾ ਸੰਧੂ ਸਾਹਿਬ।
ਐ ਨਿੱਕਾ ਡਾਉਂਦੀ ਇੱਕ ਪਸਮ ਕੇ ਮੁੱਠੀ ਮੁੱਠੀ। ਸੋ ਪੰਦਰਾਂ ਕਿਲੋ ਦੀ ਮਾਲਕਣ ਨੇ ਅੱਜ ਤਿੰਨਾਂ ਚੌਂ ਦਿਨਾਂ ਦਾ ਸੂਆ, ਬੋਲੇ ਚੋਂ ਜਸਟ ਜੇ ਬਾਹਰ ਹੀ ਆਈ ਆ।
ਹਾਂ, ਇਹਦੇ ਸੰਧੂ ਸਾਹਿਬ ਕੋਈ ਮਾਲਾ ਲਾ ਗਿਆ ਨਾ ਚੰਗਾ ਵੀਰ ਭਰਾ ਸੇਵਾ ਕਰਨ ਵਾਲਾ, ਵੀਹ ਤੋਂ ਪਲੱਸ ਹੀ ਚੋਊ।
ਹਾਂ ਸੋ ਬਾਕੀ ਚਮਕ ਦਮਕ ਬੜੀ ਹੈ ਨਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਚਮਕ ਦਮਕ ਵੱਛੀ ਨੂੰ ਬਹੁਤ ਸੋਹਣੀ ਆ, ਠੀਕ ਆ ਜੀ।
ਹਾਂ, ਚਮਕ ਵੇਖੋ। ਆ
ਇੱਧਰ ਦੇਖੋ, ਲਓ ਜੀ, ਠੀਕ ਹੈ। ਸੋ ਥਣ ਬਹੁਤ ਵਧੀਆ, ਲੇਵਟੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਪੰਦਰਾਂ ਕਿਲੋ ਇਹਦੇ ਥੱਲੇ ਇਸ ਵਕਤ ਕੱਚਾ ਦੁੱਧ। ਅੱਗੇ ਮੇਰੇ ਭਰਾ ਕਿਸੇ ਦੀ ਪੁੱਜ ਆ, ਚੰਗੀ ਸੇਵਾ, ਸੋਲਾਂ ਚੋਲਿਓ, ਸਤਾਰਾਂ ਚੋਲਿਓ ਜੇ। ਅੱਜ ਜਿਹੜੀ ਹਾਲ ਦੀ ਘੜੀ ਇਹਦੇ ਥੱਲੇ ਪੰਦਰਾਂ ਕਿਲੋ ਆ।
ਅਠਾਰਾਂ ਚੋੜ ਪੰਦਰਾਂ ਕਿਲੋ ਇਹ ਨਹੀਂ ਮੰਨ ਲਓ ਉੱਥੇ ਕਿਤੇ ਮੰਨ ਲਾ ਪਰਵਾਹ ਨਾ ਕਰੋ, ਆਹ ਸ਼ਾਮਾਂ ਨੂੰ ਜਿਹੜਾ ਲੜ ਲੁੜ ਪੂਰੇ ਭਰ ਜਾਂਦੀ।
ਆ ਆਹ ਦੇਖੋ, ਠੀਕ ਆ। ਸੋ ਥਣ ਬਹੁਤ ਸੋਹਣੀ ਕੁਆਲਿਟੀ ਆ, ਚਾਰੇ ਥਣ।
ਹਾਂ,
ਬਾਕੀ ਲੇਵਾ ਇਕਸਾਰ ਪੱਧਰ। ਇਹਦਾ ਕੀ ਮੁੱਲ, ਕੀ ਡਿਮਾਂਡ ਰਹੂਗੀ?
ਇਹਦਾ ਮੁੱਲ ਜੀ ਕਰਦਾ ਪਝੱਤਰ ਦੇ ਦਈਏ, ਇਹਦਾ ਸੱਤਰ ਚ ਮਾਨਤਾਨ ਕਰਦਾ।
ਸੱਤਰ ਚੋਂ ਕਿੰਨਾ ਮਾਨਤਾਨ
ਆ
ਮੈਂ ਨਾ ਇੱਕੇ ਰਸੇ ਨਿਗਾਹ ਦੇ
ਕਰਕੇ
ਨਹੀਂ ਆ ਨਹੀਂ
ਮਾਸੀ ਤੇ ਵੀ ਨਹੀਂ ਜਾਣਦੇ, ਇੱਕੇ ਰਾਏ ਕੋਲ ਦਾ ਪੈਰ ਵੀ ਜਾਂਦੇ ਸੰਧੂ ਸਾਹਿਬ ਇਹ ਵੀ ਨਾਲ ਹੀ।
ਵੇਖ ਲਓ
ਲੈ
ਹਾਂ, ਘਾਟੇ ਨਹੀਂ ਕਿ ਹੋਏ ਨਾ, ਪਰ ਆਪਾਂ ਰੇਟ ਇੱਕੋ ਜਿਹਾ ਕਰਨਾ, ਜੋੜਾ ਇੱਕੋ ਜਿਹਾ ਵੇਲੋ।
ਤੇ ਪੈਂਹਠ ਦੀ ਹੈ, ਪੈਂਹਠ ਦੀ।
ਪੈਂਹਠ ਹਜ਼ਾਰ ਦੀ ਇਹ ਵੀ ਨਾਲ ਹੀ ਜਾਣੀ।
ਲਓ ਵੀ ਜਿਹੜੇ ਵੀ ਕਿਸੇ ਭਰਾ ਨੂੰ ਜਚੂਗੀ, ਦੁੱਧ ਵੀ ਇੱਕੋ ਜਿਹਾ।
ਹਾਂ,
ਹੂੰ
ਚੱਲ ਵੱਛੀ ਹੋ ਸਕਦਾ ਦੋਸਤੋ ਕੋਈ ਇੱਕ ਕਿਲੋ ਦੋ ਕਿਲੋ ਵੱਧ ਚਵਾ ਜੇ, ਕੋਈ ਬੈੜ ਕਿਲੋ ਦੋ ਕਿਲੋ ਘੱਟ, ਪਰ ਢਾਂਚੇ ਮੁਤਾਬਕ ਵੇਖੀਏ ਤਾਂ ਵੱਡੀਆਂ ਵਹਿੜਾਂ ਨੇ, ਦੁੱਧ ਕਰਮ ਵਾਲੀਆਂ ਇੱਕੋ ਜਿਹਾ ਭਰਾ ਦੇਣਗੀਆਂ। ਜੋੜੀ ਕਿਸੇ ਨੇ ਪਾਉਣੀ ਆ ਤੇ ਜੋੜੀ ਦਾ ਵੀ ਮੁੱਲ ਇੱਕ ਲੱਖ ਤੀਹ ਬਣਦਾ, ਵਿੱਚੋਂ ਹੋਰ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਇਹਦੇ ਦੋਸਤੋ ਕਿਸੇ ਭਰਾ ਨੇ ਸੌਦਾ ਮਾਰਨਾ ਤੇ ਇੱਕ ਲੱਖ ਤੀਹ ਬਣਦਾ ਦੋ ਦਾ, ਵਿੱਚੋਂ ਮਾਨਤਾਨ ਹੋ ਜਾਊਗਾ, ਹੋਰ ਹੋ ਜਾਊਗਾ ਕਿਸੇ ਭਰਾ ਦਾ ਛੋੜ ਛੱਪਾ, ਠੀਕ ਆ ਜੀ।
ਠੀਕ ਹੈ।
ਕੋਈ ਨਿਰਾਸ਼ ਨਹੀਂ ਜਾਂਦਾ ਮੇਰਾ ਭਰਾ, ਫੋਨ ਕਰਿਓ, ਨਿਰਾਸ਼ ਨਹੀਂ ਕੋਈ ਮੁੜਦਾ।
ਮੈਂ ਨਾ ਨਾ ਇੱਧਰ
ਇੱਧਰ ਤੋਹਫਾ ਦਿਖਾਉਣੇ ਆ ਤੁਹਾਨੂੰ, ਤੋਹਫਾ ਕੱਲੀਆਂ ਗੱਲਾਂ ਵਾਲਾ ਤੋਹਫਾ ਨਹੀਂ।
ਆ ਇੱਧਰ।
ਆਹ ਵੇਖੋ, ਹੱਥ ਉੱਤ ਫੇਰ ਕੇ ਜਿਹੜੀ ਚੀਜ਼ ਵਿਖਾ ਵਿਖਾਈ ਜਾ ਸਕਦੀ ਉਹਨੂੰ ਤੋਹਫਾ ਕਹਿਣ ਡਏ ਆ, ਵੇਖੋ।
ਹਾਂਜੀ ਹਾਂਜੀ, ਇਹ ਨਹੀਂ
ਤੇ ਇਹ ਕ੍ਰਾਸ ਬਰੀਡ ਆ ਗਈ, ਕੋਈ ਰਾਠੀ ਦਾ ਕੋਈ ਸ਼ਾਹੀਵਾਲ ਦਾ ਕ੍ਰਾਸ ਲਾ ਲੇ।
ਇਹ ਇਹਦੇ ਮਗਰ ਵੱਛੀ ਜੋ ਪਰਸੋਂ ਦੀ ਸੂਈ, ਇਹ ਪਰਸੋਂ ਦੀ ਸੂਈ ਜੋ।
ਮਗਰ ਵੱਛੀ ਹੈ, ਕਿੰਨੇ ਦਿਨਾਂ ਦੀ ਸੂਈ ਹੈ? ਪਰਸੋਂ ਦੀ ਵੀ ਬੋਲੇ ਬੋਲੇ ਚ ਹੀ ਅਜੇ।
ਹਾਂਜੀ ਹਾਂਜੀ, ਬੋਲੇ ਜੀ ਬੋਲੇ ਦਸ ਦਸ ਕਿਲੋ।
ਤੇ ਜੇ ਆਪਣਾ ਜੱਸ ਦਸ ਕਿਲੋ ਬੋਲਾ, ਠੀਕ ਆ।
ਹਾਂ ਹਾਂਜੀ,
ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹਨੇ ਸੀੜੀਆਂ ਸੂੜੀਆਂ ਆਪਾਂ ਚੈੱਕ ਕੀਤੀਆਂ, ਵੰਗੇ ਰੱਸੀ ਦੀ ਇਹ ਵੀ ਲੋੜ ਨਹੀਂ।
ਨਾ ਨਾ ਲੋੜ ਹੀ ਕੋਈ ਨਹੀਂ, ਲੋੜ ਹੀ ਕੋਈ ਨਹੀਂ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ। ਵੰਗੇ ਰੱਸੀ ਦੋਸਤੋ ਸੀਲ ਪਸ਼ੂ ਨੂੰ ਵੀ ਪਾਏ ਜਾਂਦੇ ਆ।
ਸੰਧੂ ਸਾਹਿਬ ਇਹ ਵੀ ਵੱਡੀ ਵੈੜ ਆ ਜਾਂਦੀ ਹੈ, ਇਹ ਵੀ ਕੋਈ ਛੋਟੀ ਨਹੀਂ, ਵੱਡੇ ਕੱਦ ਕਾਠ ਦੀ ਇਹ ਵੀ।
ਹਾਂ, ਵੱਡੀ ਆ।
ਹਾਂ ਹਾਂ, ਚੋਣ ਬੜੀ ਇੱਕ ਨੰਬਰ।
ਸੋ ਰੰਗ ਬਹੁਤ ਸੋਹਣਾ, ਠੀਕ ਆ ਜੀ। ਬਦਾਮੀ ਰੰਗ ਕਹਿ ਦਿੰਦੇ ਆਪਾਂ, ਬਦਾਮੀ ਜਿਹਾ ਰੰਗ ਆ।
ਆ ਆ
ਫੇਸ ਕੁਆਲਿਟੀ ਚੰਗੀ ਆ। ਦੂਜੇ ਕ ਸੂਬੇ ਇਹ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂ, ਦੂਜਾ ਲਾ ਲੈ ਤੀਜਾ ਲਾ ਲੈ ਕੋਈ।
ਬਾਕੀ ਮੂੰਹ ਮੱਥਾ ਚੰਗਾ, ਥਣ ਮੈਂ ਇਧਰੋਂ ਵਿਖਾ ਦੇਣਾ ਤੁਹਾਨੂੰ।
ਹਾਂ
ਆਹ ਵੇਖੋ, ਆਹ ਦੇਖੋ ਜੀ, ਠੀਕ ਆ ਜੀ। ਸੋ ਇਹ ਥਣ ਤੇ ਦਸ ਕਿਲੋ ਇਸ ਵਕਤ ਬੋਲਾ ਹੈ, ਕਿਉਂਕਿ ਅੱਜ ਦੋਸਤੋ ਤੀਜਾ ਦਿਨ ਤੇ ਦਸ ਕਿਲੋ ਬੋਲਾ ਮੰਨ ਕੇ ਮੇਰਾ ਭਰਾ ਸੌਦਾ ਕਰਿਆ ਜੇ।
ਹਾਂਜੀ,
ਵੱਛੀ ਇਹਦੇ ਮਗਰ ਆ, ਬੱਚਾ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੀਜੇ ਨੰਬਰ ਤੇ ਬੈਠ ਤੁਹਾਨੂੰ ਦਿਖਾ ਰਹੇ ਆ। ਲੇਵੇ ਦੀ ਸਫਾਈ ਆ ਪੂਰੀ, ਮੁੱਠੀ ਮੁੱਠੀ ਥਣ ਆ ਤੇ ਨੋਕ ਵਾਲਾ ਥਣ ਆ, ਠੀਕ ਆ ਜੀ। ਤੇ ਕੱਦ ਵੱਡਾ, ਕੋਈ ਨਿੱਕੀ ਜੀ ਇੱਕ ਛੋਟੀ ਵਹਿੜ ਮੰਨ ਕੇ ਮੇਰਾ ਭਰਾ ਨਾ ਸੌਦਾ ਕਰੇ, ਕਿਉਂਕਿ ਹਰੇਕ ਦੇ ਮਨ ਚ ਹੁੰਦਾ ਵੀ ਯਾਰ ਕੱਦ ਕਾਠ ਦੀ ਦੱਸਿਆਗਾ, ਉੱਥੇ ਗਏ ਕੋਈ ਬਾਹਲੀ ਛੋਟੀ ਨਾ ਨਿਕਲ ਆਵੇ।
ਹਾਂ ਨਹੀਂ ਨਹੀਂ ਨਹੀਂ, ਇਹ ਸੰਧੂ ਸਾਹਿਬ ਛੋਟੀ ਨਹੀਂ ਆ, ਇਹਨਾਂ ਦੇ ਬਰਾਬਰ ਹੀ ਆ, ਉੱਨੀ ਇੱਕੀ ਦਾ ਹੀ ਫਰਕ ਆ, ਜ਼ਿਆਦਾ ਵੀ ਨਹੀਂ ਆ।
ਹਾਂ ਹਾਂ ਕਰੀ ਚਲੋ ਚੈੱਕ, ਠੀਕ ਆ ਜੀ। ਬਹੁਤ ਪਿਆਰੀ ਚੰਗੀ ਬੰਤਰਾ ਲੇਵੇ ਦੀ। ਤੇ ਜੱਸੇ ਵੀਰ ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਇਹਦਾ ਪੰਜਾਹ ਚ ਮਾਨਤਾਨ।
ਪੰਜਾਹ ਚੋਂ ਕਿੰਨਾ ਕਰ ਦਈਏ?
ਹਾਂਜੀ
ਇੱਕੋ ਇੱਕ ਗੱਲ ਕਰਨੀ ਹੁੰਦੀ ਆਪਾਂ।
ਪੰਤਾਲੀ ਹਜ਼ਾਰ ਦੀ ਸੰਧੂ ਸਾਹਿਬ, ਤੇ ਹਜ਼ਾਰ ਰੁਪਈਆ ਛੋੜ,
ਪੰਤਾਲੀ ਦੀ, ਚੁਤਾਲੀ,
ਲੈ
ਪੰਤਾਲੀ ਦੀ ਦੋਂਜ
ਚੁਤਾਲੀ ਦੀ
ਪੰਤਾਲੀ ਪੰਤਾਲੀ ਦੀ ਕਰ ਕੀ ਕਰਦਾ ਵਾ, ਉਹ ਕੀ ਕਰਦਾ ਦੱਸ।
ਚੁਤਾਲੀ ਹਜ਼ਾਰ ਦੀ ਜਾ ਕੰਮ
ਕੋਈ ਨਹੀਂ, ਹੁਣ ਹੋ ਗਿਆ ਜਿਹੜਾ ਕੁਝ ਹੋਣਾ ਸੀ। ਚੁਤਾਲੀ ਹਜ਼ਾਰ ਦੀ ਇਹ ਦੋਸਤੋ ਪਹੁੰਚ ਹੈਗੀ ਆ ਸੌ ਕਿਲੋਮੀਟਰ ਤੱਕ। ਕੱਲੇ ਕੱਲੇ ਵਾਰੀ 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 ਤਾਂ ਆਪਾਂ ਨਹੀਂ ਦੱਸਦੇ ਵੀ ਸਾਰੇ ਭਰਾਵਾਂ ਨੂੰ ਪਤਾ ਵੀ ਸੌ ਕਿਲੋਮੀਟਰ ਤੱਕ ਪਹੁੰਚ ਹੁੰਦੀ ਆ।
ਆ ਆ ਮਾੜਾ ਬੱਚਾ ਵਿਖਾ ਦੇ ਸੰਧੂ। ਆ ਜੋ ਵੱਛੀ ਇਹਦੀ।
ਬੱਚਾ ਦਿਖਾ ਦਈਏ, ਵੱਛੀ ਦਿਖਾਈਏ। ਆਹ ਕਾਫੀ ਕਲਰ ਵੱਛੀ ਆ, ਦਸ ਕਿਲੋ ਬੋਲਾ ਜਿਹੜੀ ਵਹਿੜ ਦਾ ਹੁਣ ਆਪਾਂ ਦਿਖਾਈ ਆ ਤੁਹਾਨੂੰ ਤੀਜੇ ਨੰਬਰ ਤੇ।
ਆ ਵੱਛੀ ਆ ਜਿਹੜੀ ਆ ਪਹਿਲੀ ਪਹਿਲੇ ਤੇ ਵਿਖਾਈ, ਪਹਿਲੇ ਨੰਬਰ।
ਪਹਿਲੇ ਨੰਬਰ ਤੇ ਜਿਹੜੀ ਇਹ ਪਹਿਲੇ ਨੰਬਰ ਤੇ ਪੰਦਰਾਂ ਕਿਲੋ ਤਿਆਰ ਜਿਹੜਾ, ਤੇ ਇਹ ਕੱਚਾ ਦੁੱਧ ਜਿਹੜਾ ਪੰਦਰਾਂ ਚੌਦਾਂ ਪੰਦਰਾਂ ਕਿਲੋ ਕੱਚਾ ਦੁੱਧ ਦੂਜੇ ਨੰਬਰ ਤੇ ਉਹਦਾ ਇਹ ਬੱਚਾ, ਦੋ ਦੇ ਬੱਚੇ ਆ ਤੇ ਤੀਜੇ ਨੰਬਰ ਵਾਲੀ ਦੀ ਬਿਲਕੁਲ ਕਾਫੀ ਕਲਰ ਦੇ ਵਿੱਚ ਇਹ ਬੱਚੀ ਆ।
ਹਾਂਜੀ, ਆ ਬੱਚਾ ਉਹਦਾ। ਹਾਂ ਹਾਂਜੀ, ਬੱਚੇ ਉਹ ਵੱਛੀ, ਉਹ ਵੱਛੀ
ਠੀਕ ਹੈ ਜੀ। ਇੱਕ ਨੈਕਸਟ ਕੱਚੀ ਤੁਹਾਨੂੰ ਬਾਹਰ ਦਿਖਾਉਣੇ ਆ ਸ਼ਾਹੀਵਾਲ ਰੰਗ ਦੇ ਵਿੱਚ, ਜਿਹੜਾ ਮੇਰਾ ਭਰਾ ਵੀ ਮਹੀਨਾ ਕੁ ਕੇਅਰ ਕਰ ਲੂਗਾ, ਮਹੀਨਾ ਕੁ ਸਾਂਭ ਲੂਗਾ,
ਮੈਂ ਨਾ ਆੜਤੀਆਂ ਸਰਾਣਿਆਂ ਨੂੰ ਪਲੀ ਪਈ
ਬੜੀ ਪਲੀਤੀ ਹੈਗੇ।
ਉਹ ਕੀ ਕਿਉਂ ਨਾ
ਤੇ ਇਹ ਦੋਸਤੋ ਪਿਓਰ ਸ਼ਾਹੀਵਾਲ ਚ ਹੀ ਆ ਗਈ ਆ।
ਆ ਪੂਰੀ ਬੰਨ ਵੇਖੋ।
ਆਹ ਦੇਖੋ, ਆਹ ਦੱਸ
ਕੀ ਯਾਰ ਦੀ ਕਿੱਧਰ ਜਾਣਾ ਨਹੀਂ ਗਾੜੀ ਭੱਜ ਪਾਉਣੀ
ਦੇਖੋ, ਆਹ ਆ ਵਾਕਈ ਪਿਓਰ ਆ ਜਿਹੜੀ।
ਹਾਂ, ਪਿਓਰ ਪਿਓਰ।
ਆਹੋ ਸੋ ਤਲਿਆਰਾ ਕਈ ਪਸ਼ੂਆਂ ਨੂੰ ਘੱਟ ਪਾਇਆ ਹੁੰਦਾ, ਘਰੇ ਸੰਗਲਾਂ ਦੇ ਵਿੱਚ ਗਿੱਝੇ ਹੁੰਦੇ ਆ।
ਹਾਂਜੀ ਹਾਂਜੀ,
ਵੱਛੀ ਤੁਸੀਂ ਵੇਖ ਸਕਦੇ ਹੋ ਜੇ ਕਿਸਾਨ ਵੀਰੋ, ਨਵੀਂ ਵੱਛੀ ਆ। ਤੇ ਜੱਸੇ ਵੀਰ ਪਹਿਲਾ ਸੂਆ ਕਿ ਦੂਜਾ ਪਲੋਣ ਹੀ ਆ?
ਪਹਿਲਾ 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 ਬਲੂਨ।
ਲਓ ਵੀ ਪਹਿਲਾ ਸੂਆ ਦੋਸਤੋ
ਹੱਥ ਫੇਰ ਕੇ ਦਿਖਾ।
ਆ ਹਾਂਜੀ, ਨਾ ਮੈਂ ਨਾ ਪਰਵਾਹ ਨਹੀਂ ਨਹੀਂ ਓਦਾਂ ਹੀ ਸੰਧੂ ਸਾਹਿਬ ਮਾਲਾ
ਵੱਛੀ ਸੂਣ ਵਾਲੀ ਆ। ਬਾਕੀ ਵੱਛੀ ਬੜੀ ਸ਼ੈਤਾਨੀ ਵਾਲੀ ਆ ਵੀ ਸਨੱਪ ਸਨੁੱਪ ਦੇ ਵਿੱਚ
ਤੂੰ ਹੀ ਡਰਦੀ ਆ ਤਾਂ ਬੋਲਦੀ
ਕਰਦੀ ਆ, ਮਾਲਾ ਪਰਵਾਹ ਕੋਈ ਨਹੀਂ ਇਹਨੂੰ। ਲੈ ਆ ਲੈ, ਹਾਂ ਓਦਾਂ ਨਹੀਂ।
ਨਹੀਂ, ਉਦਾਂ ਸ਼ੈਤਾਨੀ ਵਾਲੀ ਨਹੀਂ ਬਈ, ਸਨੱਪ ਸਨੁੱਪ ਦੇ ਵਿੱਚ ਸੋਹਣ ਪੁਣੇ ਦੇ ਵਿੱਚ ਬੜੀ ਸ਼ੈਤਾਨੀ ਵਾਲੀ ਆ।
ਹਾਂਜੀ ਹਾਂਜੀ
ਥੋੜਾ ਜਿਹਾ ਡਰਦਾ ਡੁੱਕਰਦਾ ਵੀ ਓਪਰੀ ਥਾਂ ਤੇ ਆ ਕੇ ਥੋੜਾ ਜਿਹਾ ਪਸ਼ੂ ਕਰ ਜਾਂਦੇ ਆ।
ਹਾਂਜੀ,
ਪਹਿਲਣ ਵੱਛੀ ਦਾ ਸੂਣਾ ਤੇ ਇੱਕ ਬਾਕੀ ਪਲੀ ਪਲੀਤੀ ਪੂਰੀ ਆ।
ਕੋਈ
ਜਿੱਦਾਂ ਇੱਕ ਕਰੈਕਟਰ ਦੀ ਗੱਲ ਕਰ ਲਈ, ਕਰੈਕਟਰ ਤੁਸੀਂ ਸਾਹਮਣੇ ਦੇਖ ਹੀ ਲਿਆ, ਬੰਨ ਬੁੰਨ, ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਉੱਚੀ, ਤੇ ਜਿਵੇਂ ਅੱਖਾਂ ਦੀ ਗੱਲ ਕਰ ਲਈਏ ਤੇ ਜਿਵੇਂ ਬਿਲਕੁਲ ਸੁਰਮਾ ਪਾਇਆ ਹੁੰਦਾ।
ਹਾਂਜੀ ਜੀ, ਵੱਡੀ ਵੈੜ ਸੰਧੂ ਸਾਹਿਬ, ਵੱਡੀ ਵੈੜ ਆ, ਇਹ ਨਹੀਂ ਕੋਈ ਛੋਟੀ ਹੋਊਗੀ।
ਠੀਕ ਆ ਬਈ।
ਹਾਂਜੀ,
ਲਓ ਵੀ ਬਾਕੀ ਵੈੜ ਦੋਸਤੋ ਉਦਾਂ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ, ਕੋਈ ਫੋੜ ਛਾਂਗ ਨਹੀਂ। ਠੀਕ ਆ ਜੀ।
ਡਰਦੀ ਆ ਨਾ ਸੰਧੂ ਸਾਹਿਬ ਤੁਲਿਆ ਰਾਣੀ ਇਹਨਾਂ ਦਾ
ਆ ਥੋੜਾ ਧਲਿਆਰੇ ਤੋਂ ਔਲ ਜੀ ਕਰਦਾ ਪਸ਼ੂ।
ਬਸ।
ਨਾ ਪੁੱਤ
ਹਾਂ ਲਓ ਵੀ ਠੀਕ ਆ ਜੀ। ਸੋ ਜਿਹੜਾ ਮੇਰਾ ਭਰਾ ਕੇ ਸ਼ਾਹੀਵਾਲ ਦਾ ਸ਼ੌਕੀਨ ਹੈ, ਉਹ ਵੀ ਪਿਓਰ ਬੰਨ ਵਾਲੀ, ਉਹ ਤੁਸੀਂ ਹੱਥ ਪਾ ਸਕਦੇ ਜੇ। ਇਹ ਜੱਸੇ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਅੱਜ?
ਇਹ ਵੀ ਨਿਗਾਹ ਜਾਈ ਆ, ਇਹ ਵੀ ਪੈਂਤੀ ਹਜ਼ਾਰ ਤੋਂ ਮਾਨ ਤਾਨ ਕਰ ਦੇਣਾ।
ਆ ਪੈਂਤੀ ਚੋਂ
ਹਾਂ
ਬੱਤੀ ਹਜ਼ਾਰ ਚ ਪਹੁੰਚ ਨਿਕਾ ਜਿਹਾ ਮੁੱਲ ਸੰਧੂ ਸਾਹਿਬ,
ਲੈ
ਆ
ਬੱਤੀ ਚ ਪਹੁੰਚ ਇਹਦੋਂ ਭਾਅ ਨਹੀਂ ਹੁਣ ਸੋਲੇ ਲੱਭਣੇ।
ਆ ਠੀਕ ਆ,
ਹਾਂ, ਬੱਤੀ ਦੇ ਫੱਟੇ ਜਾਓਗੇ ਚੱਕੀ ਇਹ ਭਾਅ ਏਡੇ ਵਧੀਆ ਹੁਣ ਨਹੀਂ ਜੇ ਲੱਭਣੇ। ਭਰਾਵਾਂ ਨੂੰ ਬੇਨਤੀ ਇੱਕ ਆ ਵੀ ਸਾਡੇ ਵਾਲੇ ਜਿਹੜੇ ਭਾਅ ਆ ਬਿਲਕੁਲ ਨਿੱਕੇ ਨਿੱਕੇ ਜਾਇਜ਼ ਜਾਇਜ਼ ਹੁੰਦੇ ਆ, ਇਹ ਨਹੀਂ ਫਾਲਤੂ ਮੁੱਲ ਜਿੰਨਾ ਦਾ ਹੁਣ ਜਿਹੜੀਆਂ ਚੰਗੀਆਂ ਗਾਵਾਂ ਉਹਨਾਂ ਦਾ ਚੰਗਾ ਰੇਟ ਹੋਊਗਾ ਤੇ ਬਾਕੀ ਭਰਾ ਆਪ
ਆ ਠੀਕ ਆ, ਆ ਬਿਲਕੁਲ
ਹਾਈ।
ਜਾਣੂ ਜਾਣ।
ਬਿਲਕੁਲ। ਲਓ ਵੀ ਇਹ ਬੱਤੀ ਹਜ਼ਾਰ ਦੀ ਦੋਸਤੋ ਬੱਚੀ ਐਂਡ ਦੇ ਵਿੱਚ ਮਿਲ ਜੂਗੀ, ਮਹੀਨਾ ਕੁ ਸਾਂਭਣ ਦੀ ਲੋੜ ਆ। ਸ਼ਾਹੀਵਾਲ ਪਿਓਰ ਰੰਗ ਦੇ ਵਿੱਚ ਆ। ਕਿਸੇ ਭਰਾ ਨੇ ਚਲੋ ਗਾਂ ਹਰੇਕ ਦਾ ਸ਼ੌਂਕ ਹੁੰਦਾ ਵੀ ਚਲੋ ਨਸਲ ਬਰੀਡ ਤੇ ਕੰਮ ਕਰ ਲਈਏ।
ਹਾਂਜੀ ਹਾਂਜੀ,
ਜਿਹਨੂੰ ਜਰਸੀ ਮਿਲ ਗਈ ਉਹਨੇ ਜਰਸੀ ਤੇ ਕਰਨਾ, ਜਿਹਨੂੰ ਸ਼ਾਹੀਵਾਲ ਬੱਚੀ ਚੰਗੀ ਮਿਲ ਗਈ ਉਹਨੇ ਸ਼ਾਹੀਵਾਲ ਤੇ ਕਰਨਾ।
ਸ਼ਾਹੀ ਹਾਲ ਤੇ ਕਰਨਾ ਸੰਧੂ।
ਬਾਕੀ ਮੇਰਾ ਭਰਾ ਚਾਰ ਵੈੜਾਂ ਤੁਹਾਨੂੰ ਆਪਾਂ ਦਿਖਾਤੀਆਂ ਨੇ, ਤਿੰਨ ਸੂਈਆਂ, ਇੱਕ ਉਹ ਇੱਕ ਜਿਹੜੀ ਕੱਚੀ ਵੈੜ ਸੀਗੀ। ਠੀਕ ਆ। ਬਾਕੀ ਮਾਲ ਸਾਫ ਸੁਥਰਾ ਹੈ, ਪੰਦਰਾਂ ਪੰਦਰਾਂ ਲੀਟਰ ਦੁੱਧ ਕੱਚਾ ਦੁੱਧ ਇਹਨਾਂ ਦੇ ਥੱਲੇ ਇਸ ਵਕਤ ਹਾਜ਼ਰ ਆ ਤੇ ਕਰ ਸਕਦੇ ਹੋ ਤੁਸੀਂ ਸੌਦਾ। ਠੀਕ ਆ ਜੀ। ਤੇ ਬਾਕੀ ਸਟਾਰਟਿੰਗ ਤੋਂ ਇੱਕ ਜ਼ਿਕਰ ਕੀਤਾ ਸੀ ਆਪਾਂ ਕੱਟੀਆਂ ਤੁਹਾਨੂੰ ਜਿਹੜੀਆਂ ਤੇਰਾਂ ਕੱਟੀਆਂ ਨੇ ਜਸਵੀਰ ਨੇ ਬਿਲਕੁਲ ਲਿਆਂਦੀਆਂ, ਤੇ ਸਾਲ ਦੇ ਅੰਦਰ ਬਾਹਰ ਇਹਨਾਂ ਦੀ ਉਮਰ ਆ ਸਾਰੀ।
ਉਧਰ ਹਾਂਜੀ, ਉਹ ਅੰਦਰ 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 ਸੰਧੂ।
ਬਾਕੀ ਨੀਲੀ ਰਾਵੀ, ਨੀਲੀ ਮੁਰ੍ਹਾ ਬਰੀਡ ਦੇ ਵਿੱਚ ਕੱਟੀਆਂ, ਠੀਕ ਆ ਜੀ, ਇੱਕ ਰੰਗ ਕੱਟੀਆਂ, ਉਹ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਨੇ ਆ। ਬਹੁਤ ਖੂਬਸੂਰਤ ਕੱਟੀਆਂ ਨੇ, ਤੇਰਾਂ ਨਾਗ ਨੇ ਟੋਟਲ, ਠੀਕ ਆ ਜੀ।
ਇਧਰ ਦੇਖੋ।
ਉਮਰ ਤਕਰੀਬਨ ਸਾਲ ਦੇ ਅੰਦਰ ਵਾਰੀ ਆ। ਪ੍ਰਤਾਪ, ਇਹਦਾ ਮੂੰਹ ਐਨੂੰ ਕਰੀ ਮਾੜਾ ਜਿਹਾ ਨੀਲੀ ਰਾਵੀ ਦਾ।
ਹਾਂਜੀ, ਕੋਈ ਕੋਈ
ਉਹ ਕਰ ਲੋ
ਲਓ ਜੀ, ਇਹ ਨੀਲੀ ਰਾਵੀ ਦਾ ਸ਼ੌਂਕ ਜਿਹੜੇ ਭਰਾ ਦਾ
ਸੰਧੂ ਸਾਹਿਬ, ਕੋਈ ਅੱਠਾਂ ਕੋਈ ਅੱਠਾਂ ਦੀ ਆ, ਕੋਈ ਸੱਤਾਂ ਦੀ ਆ, ਕੋਈ ਨੌਵਾਂ ਦੀ ਆ, ਕੋਈ ਦਸਾਂ ਦੀ ਆ।
ਆ, ਉਮਰ ਸਾਲ ਦੇ ਅੰਦਰ ਅੰਦਰ ਹੀ ਹੈ।
ਸਾਲ ਹਾਂਜੀ ਅੰਦਰ ਅੰਦਰ ਹੀ ਆ ਜੀ।
ਠੀਕ ਹੈ ਵੀ ਜੱਸ ਜੱਸ ਵੀਰੇ, ਇੱਕ ਵਾਰੀ ਮੋਟੇ ਤੌਰ ਤੇ ਆਪਾਂ ਜੇਕਰ ਗੱਲ ਕਰੀਏ ਤੇ ਤੇਰਾਂ ਨਾਗ ਨੇ ਆ।
ਹਾਂਜੀ, ਤੇਰਾਂ ਨਾ ਗਿਆ। ਜੇ ਕੋਈ ਉਦਾਂ ਲਊ ਸੰਧੂ ਸਾਹਿਬ, ਦੜਾ ਹੀ ਪੁੱਠਾ ਹੀ ਲਊਗਾ ਇੱਕ ਲੱਖ ਪਚਵੰਜਾ ਹਜ਼ਾਰ ਦੀਆਂ।
ਹਾਂਜੀ, ਆ ਠੀਕ ਹੈ ਵੀਰੇ, ਠੀਕ ਆ।
ਹਾਂਜੀ, ਤੇ ਜੇ ਕੋਈ ਏਦਾਂ ਲਊਗਾ, ਆਹ ਜਿਹੜੀ ਜੋੜੀ ਆ, ਇਧਰ ਦੇਖੋ ਝੋਲੀ ਝੋਲੀ।
ਆ ਆ ਵਿਖਾਈ ਚੱਲਦੇ ਨਾਲ ਨਾਲ।
ਹਾਂਜੀ,
ਆਹ ਦੇਖੋ ਜੀ। ਸੋ ਦੋਸਤੋ, ਮੋਟੇ ਤੌਰ ਤੇ ਦਿਖਾਵਾਂਗੇ, ਨਗ ਜ਼ਿਆਦੇ ਆ।
ਆ ਹਾਂਜੀ, ਇਧਰ।
ਤਸੱਲੀ ਦੇ ਲਈ ਤੁਹਾਡੇ ਚਾਰੇ ਥਣ ਪਾਸ ਕਰਾਵਾਂਗੇ ਵੀ ਚਾਰੇ ਥਾਣਾ, ਪੰਜਵਾਂ ਕੋਈ ਥਣ ਨਹੀਂ ਹੁੰਦਾ ਨਾਲ, ਕਿਉਂਕਿ ਦੂਰੋਂ ਨੇੜੇ ਆਉਣਾ ਤੇ ਜੋੜੀ ਜੋੜੀ ਦਾ ਸੌਦਾ ਮੇਰਾ ਭਰਾ ਤੁਹਾਨੂੰ ਸੌਖਾ ਪਊਗਾ, ਫਿੱਟ ਪਊਗਾ।
ਹਾਂਜੀ ਹਾਂਜੀ
ਜੋੜੀ ਜੋੜੀ ਦਾ ਸੌਦਾ ਕਰਦੇ ਆ ਕਿਉਂਕਿ।
ਹਾਂਜੀ ਇਹ ਇਹ ਜਿਹੜੀ ਸੰਧੂ ਸਾਹਿਬ ਜੋੜੀ ਆ, ਇਹ ਪੰਜੀ ਹਜ਼ਾਰ ਦੀ ਦੇ ਹਜ਼ਾਰ ਰੁਪਏ।
ਹਾਂਜੀ, ਇਹ ਪੰਜੀ ਹਜ਼ਾਰ ਦੀ ਆ ਪਹਿਲੇ ਦੂਜੇ ਨੰਬਰ ਵਾਲੀ।
ਹਾਂਜੀ, ਪੰਜੀ ਦੀ ਦੇ ਦਈਏ ਪ੍ਰਤਾਪੇ
ਲਓ
ਆ
ਆ, ਤੇ ਹਜ਼ਾਰ ਛੋੜ ਕਰ ਦਾਂਗੇ, ਚੌਵੀ ਹਜ਼ਾਰ ਦੀ ਹੈ।
ਯਾਰ, ਚੌਵੀ ਹਜ਼ਾਰ ਦੀ ਦੋਸਤੋ ਜੋੜੀ ਆ, ਹਜ਼ਾਰ ਰੁਪਈਆ ਮਾਨਤਾ ਨਾ।
ਆ ਆ ਆ ਹਾਂਜੀ, ਇਧਰ ਦੇਖੋ ਝੋਲਾ, ਇਧਰ ਦੇਖੋ।
ਇੱਕ ਇੱਕ ਨੀਲੀ ਦੀ ਕੱਟੀ ਪਾ ਲਓ, ਝੋਟੀ ਕੱਟੀ ਹੈ ਨੀਲੀ ਦੀ ਪਾ ਲਓ, ਤੇ ਨਾਲ ਇੱਕ ਤੁਹਾਨੂੰ ਕੱਟੀ ਬਾਅਦ ਚ ਦਿਖਾਵਾਂਗੇ। ਆਹ ਦੇਖੋ, ਠੀਕ ਹੈ ਜੀ। ਇੱਕ ਇਹ ਕੱਟੀ ਦਿਖਾ ਰਹੇ ਟੇਢੇ ਕੱਟ ਦੇ ਵਿੱਚ ਤੇ ਇੱਕ ਨਾਲ ਉਹਦੀ ਆਹ ਕੱਟੀ ਆ।
ਹਾਂ, ਇੱਕ ਆ ਆ ਆ
ਆਹ ਵੇਖੋ ਜੀ, ਠੀਕ ਹੈ ਜੀ। ਸੋ ਜੋੜੇ ਜੋੜੇ ਦਾ ਹਿਸਾਬ ਕਿਤਾਬ, ਇਹ ਵੀ ਪੰਜੀ ਹਜ਼ਾਰ ਦਾ।
ਇਹ ਇਹ ਵੀ ਪੰਜੀ ਹਜ਼ਾਰ ਦਾ ਜੋੜਾ ਦੇ ਦਾਂ।
ਮੂੰਹ ਘੁਮਾ ਦੇ।
ਆ ਕਿਹੜਾ ਕੱਟ ਨਾ ਸੰਧੂ ਸਾਹਿਬ, ਇਹ ਪੰਜੀ ਹਜ਼ਾਰ ਦੀ ਇਕੱਲੀ ਆ ਤੇ ਉਹਦੇ ਨਾਲ ਹੀ ਚੱਲ ਕੋਨੀ ਹੋਣੇ ਨੇ ਜੱਟ ਕਹੇ ਤਾਂ ਉੱਪਰ ਤੇ।
ਹਾਂ ਹਾਂ, ਠੀਕ ਆ, ਕੋਈ ਗੱਲ ਨਹੀਂ।
ਆ ਹਾਂਜੀ,
ਇਹ ਪੰਜੀ ਹਜ਼ਾਰ ਦੀ ਦੋਸਤੋ ਜੋੜੀ ਮਿਲ ਜੂਗੀ, ਨਾਲ ਨੀਲੀ ਰਾਵੀ ਦੀ ਹੈ ਤੇ ਨਾਲ ਇਹ ਕੱਟੀ ਛੋਟੀ ਆ, ਠੀਕ ਆ ਜੀ।
ਹਾਂ, ਮੋਹਰਾ ਮਰਨਾ ਅਸਲ ਦੀ।
ਤੇ ਬਾਕੀ ਮੇਰਾ ਭਰਾ ਜੋੜੇ ਜੋੜੇ ਦਾ ਮੁੱਲ ਆ।
ਇਹ ਇਹਦਾ ਜੇ ਸੰਧੂ ਸਾਹਿਬ ਹੈਗੀ ਪੰਜਾਂ ਕੁ ਮਹੀਨਿਆਂ ਛਿਆਂ ਦੀ ਆ।
ਇਹ ਪੰਜਾਂ ਛੇ ਕੁ ਮਹੀਨਿਆਂ ਦੀ ਉਮਰ, ਠੀਕ ਆ।
ਹਾਂਜੀ ਹਾਂਜੀ
ਅੱਗੇ ਜੱਸ, ਜਿਹੜੀ ਆਪਣੇ ਕੋਲ ਅੱਗੇ ਨੈਕਸਟ ਆ ਗਈ ਆ ਅੱਖ ਮਨਕੀ ਬਿੱਲੀ,
ਹਾਂਜੀ ਇਹ ਵੀ ਸੰਧੂ ਸਾਹਿਬ ਸਿੰਗ ਵੇਖੋ ਮੋੜੀ ਜਾਂਦੀ।
ਉਮਰ ਇਹਦੀ ਕਿੰਨੀ ਕੁ ਹੋਊਗੀ?
ਉਮਰ ਇਹ ਕੋਈ ਹੋਊਗੀ ਅਜੇ ਕੋਈ ਅੱਠਾਂ ਨੌਵਾਂ ਮਹੀਨਿਆਂ ਦੀ।
ਮਤਲਬ ਕਿ ਅੱਠ ਸੱਤ ਅੱਠ ਨੌ ਅੱਠ ਸੱਤ ਮਹੀਨਿਆਂ ਦੇ ਦੌਰਾਨ ਹੀ ਆ ਸਾਰੀਆਂ।
ਹਾਂ, ਜ਼ਿਆਦਾ ਜ਼ਿਆਦਾ ਨਹੀਂ ਆ ਵੇਖੋ।
ਸੰਧੂ ਸਾਹਿਬ ਦੋਵੇਂ ਅੱਖਾਂ ਬਿੱਲੀਆਂ ਵਾ,
ਲਓ ਵੀ, ਅੱਖਾਂ ਬਿੱਲੀਆਂ ਨੇ, ਠੀਕ ਆ।
ਹਾਂ, ਦਾ ਝੋਲੀ ਝੋਲੀ ਵਿਖਾਓ।
ਹਾਂ ਬਿਲਕੁਲ,
ਬਿੱਲੀ ਅੱਖ ਦੇ ਤੇ ਫੁਆਰੇ ਕੁੜੀ ਏ ਅਰੇ ਪਾਸੇ
ਹਾਂ ਹਾਂ ਹਾਂ। ਲੈ ਵੀ ਝੋਲੀ ਦਿਖਾ ਦਿਓ।
ਇਧਰ ਥਾਣ ਥਾਣ ਬੜਾ ਕੁਆਲਿਟੀ ਵਾਲਾ ਸੰਧੂ ਸਾਹਿਬ।
ਆਹ ਦੇਖੋ ਜੀ, ਆਹ ਵੇਖੋ ਜੀ, ਆਹ ਵੇਖੋ, ਜਿਵੇਂ ਟੋਪੀ ਵਾਲੇ ਕਿੱਲ ਹੁੰਦੇ ਕੰਧ 'ਚ, ਠੀਕ ਆ ਜੀ।
ਆ ਇਧਰ।
ਆਹ ਵੇਖੋ, ਬਹੁਤ ਵਧੀਆ ਕੱਟੀ ਆ ਇਹ ਜੋੜੀ ਇੱਕ ਜੱਸ।
ਹਾਂ, ਇੱਕ ਆ ਇੱਕ ਆ ਨਾਲ ਉਹ ਘੁੰਮ ਕੇ ਇਧਰ ਆ ਗਈ।
ਅੱਛਾ,
ਇਧਰ ਦੇਖੋ, ਹੁਣ ਤੋਂ ਹੀ ਇਹ ਉਂਗਲ ਮਹਾ ਸਿੰਗ ਚ ਪਿਆ ਕਰਨਾ।
ਹੈ ਹਾਂ ਆ ਵੇਖੋ, ਇੱਥੋਂ ਗੁਲਾਈ ਕਰਤੀ ਆ ਸਿੰਗੀ।
ਹਾਂ, ਇਧਰ
ਦੋਸਤੋ, ਤੁਸੀਂ ਵੇਖੋਗੇ ਕਿਸੇ ਦੇ ਗਲਤ ਸਿੰਗ ਨਹੀਂ ਹੋਣਗੇ, ਬਿਲਕੁਲ ਗੋਲ ਸਿੰਗ ਵਾਲੀਆਂ ਕੱਟੀਆਂ ਨੇ।
ਇਧਰ।
ਝੋਲੀ ਆ ਤੁਸੀਂ ਚੈੱਕ ਕਰ ਸਕਦੇ ਜੀ। ਆਹ ਵੇਖੋ, ਇਹ ਦੋਸਤੋ ਜੋੜੀ ਜੋੜੀ ਜਾਣੀ ਹੈ, ਠੀਕ ਹੈ ਜੀ।
ਹਾਂ, ਇਹ ਇਹ ਛੱਬੀ ਹਜ਼ਾਰ ਦੀ ਜੋੜੀ ਦੇ ਦਾਂ, ਇਹ ਛੱਬੀ ਹਜ਼ਾਰ।
ਇਹ ਛੱਬੀ ਦੀ ਆ। ਇੱਕ ਆ ਕਾਲੇ ਰੰਗ ਦੀ ਜਿਹੜੀ ਕੱਟੀ ਪਈ ਹੈ ਗੋਲ ਸਿੰਗੀ ਛੋਟੀ, ਤੇ ਇੱਕ ਆ ਇਹ ਛੱਬੀ ਹਜ਼ਾਰ ਦੀ ਜੋੜੀ ਆ।
ਹਾਂ ਹਾਂਜੀ ਹਾਂਜੀ ਇੱਕ ਆ। ਹਾਂਜੀ, ਹਾਂ, ਤੀਜੇ ਨੰਬਰ ਤੇ ਛੱਬੀ ਹਜ਼ਾਰ ਦੀ।
ਤੇ ਹਾਂ, ਤੀਜੇ ਨੰਬਰ ਤੇ ਛੱਬੀ ਹਜ਼ਾਰ ਵਾਲੀ ਜੋੜੀ ਰਹੂਗੀ ਤੇ ਚੌਥੇ ਨੰਬਰ ਤੇ ਇੱਕ ਆ ਜਿਹੜੀ ਨੀਲੀ ਦੀ ਘੁੰਮੀ ਗਈ ਘੁੰਮ ਪਈ ਆ।
ਇਹ ਇਹ ਇਧਰ ਦੇਖੋ, ਇਹਨੂੰ ਚਾਰ ਚੰਦ ਹੀ ਲੱਗੇ ਤੇ ਵੇਖੋ।
ਹਾਂ, ਕਰੋ ਚੈੱਕ ਜੀ, ਠੀਕ ਹੈ।
ਹਾਂ, ਇੱਕ ਵਾਰ
ਸੋ ਇਹ ਜੱਸ
ਉਹਦੇ ਵਾਲੇ ਵੈਟ ਤੇ ਦੱਸ
ਹਾਂ
ਜੱਸ ਆਂਦਾ ਵੀ ਪਹਿਲਾਂ ਆਪਾਂ ਪੂਰੀ ਸ਼ਨਾਖਤ ਕਰਕੇ ਲਈਆਂ ਕੱਟੀਆਂ,
ਸਕਦੀ ਆ ਪੂਰਾ
ਆ
ਪੰਜਾਂ ਥਾਣਾ ਵਾਲੀਆਂ, ਤਿੰਨ ਥਾਣਾ ਵਾਲੀਆਂ ਨਹੀਂ ਲਈਆਂ, ਚਾਰੇ ਥਾਣਾ ਵਾਲੀਆਂ ਚੈੱਕ ਕਰਕੇ ਲਈਆਂ।
ਆ ਐਂ ਕਰ ਇਹਦਾ ਮੂੰਹ ਪ੍ਰਤਾਪ, ਇਧਰ ਦੇਖੋ।
ਮੂੰਹ ਦਿਖਾ ਦੇ ਪ੍ਰਤਾਪ ਸਿੰਘ, ਆਹ ਵੇਖੇ, ਲਓ ਜੀ, ਠੀਕ ਹੈ। ਅੱਖਾਂ ਦੋਵੇਂ ਬਿੱਲੀਆਂ, ਮੱਥੇ ਫੁੱਲ
ਇਹ ਪਾਕਿਸਤਾਨੀ ਨੀਲੀ ਆ ਜਾਂਦੀ ਸੰਧੂ
ਪਾਕਿਸਤਾਨੀ
ਤੇ ਮਗਰਲੇ ਪੈਰ ਧੁੱਪੇ
ਸਾਹਿਬ।
ਨੀਲੀ ਆ, ਬਾਰਡਰ
ਆ,
ਆ
ਵਾਲੀ ਨੀਲੀ ਆ।
ਜਿਹਨੂੰ ਆਪਾਂ ਨੀਲੀ ਕਹਿ ਦਿੰਦੇ ਆ।
ਆ ਇਹ ਸੰਧੂ ਸਾਹਿਬ, ਇਹ ਤੇ ਮੰਨ ਲਾ ਕੋਈ ਸਾਂਭ ਕਰਨਾ ਸਾਲ ਦੀ ਵੇਖੋ ਝੋਟੀਆਂ ਗੱਡੀਆਂ ਬਣਦੀਆਂ।
ਚਲੋ ਇਹ ਨੀਲੀ ਅੰਗ ਦੇ ਵਿੱਚ ਪੂਛ ਉੱਤੋਂ ਤੱਕ ਵੀ ਵਾਈਟ ਆ ਉੱਤੇ। ਆ ਅੱਗੇ ਇੱਕ ਹੋਰ ਨੀਲੀ ਆ ਗਈ ਹੈ।
ਇਧਰ ਇਹ ਇਧਰ ਦੇਖੋ।
ਲਓ, ਇੱਕ ਨੀਲੀ ਇੱਕ ਕਾਲੀ, ਇੱਕ ਨੀਲੀ ਇੱਕ ਕਾਲੀ, ਹੈ ਨਾ।
ਹਾਂਜੀ ਹਾਂਜੀ ਆ
ਜੋੜੀ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਬਣੂਗਾ। ਲੈ ਵੀ ਅਗਲੀ ਆ ਕੱਟੀ ਚੈੱਕ ਕਰੋ ਮੇਰਾ ਭਰਾ, ਠੀਕ ਆ। ਆਹ ਵੇਖੋ ਬਈ ਪ੍ਰਤਾਪ ਸਿੰਘ,
ਆ
ਮੈਂ ਨਾ ਕਿਤੇ ਮੂੰਹ ਵੇ ਤੈਨੂੰ ਦਾ ਕਿੱਡਾ ਗੋਰਾ ਕੁੜੀਆ ਜੀ ਘਟਾ ਮਾਰ ਕੇ ਲਈ।
ਦੇਖ ਨਾਸਾਂ ਸਾਫ਼ ਕਰਨ ਡਿਆ।
ਵੇਖ ਲਾ ਵੇਖ ਲਾ।
ਨਹੀਂ ਨਹੀਂ, ਕੋਈ ਕਸਰ ਬੱਚੇ ਆ ਗਏ, ਬੱਚੇ ਬੱਚੇ ਆਪਣੇ ਹੋਏ ਹਾਂ
ਨਹੀਂ ਨਹੀਂ, ਫਿਰ ਕਿਹੜੀ ਪਿਆਰ ਦੀ ਗੱਲ ਆ, ਗੱਲ ਪਿਆਰ ਦੀ ਆ ਜੀ। ਲਓ ਵੀ ਇਹ ਕੱਟੀ ਹੈ ਵੈਸੇ ਵੀ ਪੰਜਾਂ ਸੱਤਾਂ ਕੁ ਮਹੀਨਿਆਂ ਦੀ ਲੱਗਦੀ ਹੈ ਕੱਟੀ ਦੀ।
ਇਧਰ ਰੱਖ। ਇਹ ਵੀ ਇਹ ਵੀ ਇੰਨੇ ਕੁ ਦੀ ਛੇ ਕੁ ਮਹੀਨੇ ਸੱਤਾਂ ਦੀ।
ਦੋਸਤੋ ਝੋਲੀ ਵੇਖੋ, ਥਣ ਵੇਖੋ, ਠੀਕ ਆ ਜੀ।
ਇਧਰ।
ਇਹ ਵਿਖਾਉਣ ਦਾ ਮਕਸਦ ਇਹੋ ਹੀ ਆ ਵੀ ਕੋਈ ਭਰਾ ਇਹ ਨਾ ਕਿ ਵੀ ਚੌਂ ਥਣਾ, ਪੰਜਾਂ ਥਣਾਂ ਵਾਲੀ ਹੈ, ਛੇਆਂ ਥਣਾਂ ਵਾਲੀ ਹੈ ਜਾਂ ਤਿੰਨ ਥਣਾਂ ਵਾਲੀ ਆ, ਵਿੱਚ ਕੋਈ ਫੋਰ ਛਾਗ ਨਾ ਲੱਗੀ ਹੋਵੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹੋ ਹੀ ਆ ਮੂੰਹ ਮੱਥਾ ਦਿਖਾਉਣ ਦਾ।
ਇਹ ਸੰਧੂ ਇਹ ਇਹ ਜਿਹੜੀ ਜੋੜੀ ਹੈ ਅਠਾਈ ਹਜ਼ਾਰ ਦੀ ਦੇ ਦਾਂ।
ਅਠਾਈ ਦੀ ਇੱਕ ਇਹ ਤੇ ਇੱਕ ਦੋਵੇਂ ਨੀਲੀਆਂ ਅਠਾਈ ਦੀਆਂ।
ਇੱਕ ਉਹ ਨੀਲੀ। ਹਾਂ, ਦੋਵੇਂ ਨੀਲੀ। ਹਾਂਜੀ
ਲਓ ਵੀ ਕਿਸੇ ਨੇ ਦੋਵੇਂ ਨੀਲੀਆਂ ਪਾਉਣੀਆਂ ਕੱਟੀਆਂ ਤੇ ਅਠਾਈ ਦੀਆਂ, ਠੀਕ ਆ ਜੀ। ਸੋ ਚੰਗੀਆਂ ਕੱਟੀਆਂ ਨੇ, ਬਹੁਤ ਪਸੰਦ ਆਉਣਗੀਆਂ ਭਰਾਵਾਂ ਨੂੰ। ਅਗਲੀ ਜੋੜੀ ਦੀ ਗੱਲ ਕਰਦੇ ਆ, ਆਹ ਜਿਹੜੀ ਆਹ ਵੇਖ ਲਓ,
ਹਾਂਜੀ। ਇਹਦੇ ਵਿੱਚ ਇਧਰ ਕੋਈ ਫੋੜ ਛਾਂਗ ਨਹੀਂ ਹੈਗੀ।
ਠੀਕ ਆ ਜੀ। ਕਿਸੇ ਰਕਮ ਦੇ ਵੇਖੋਗੇ ਤੁਸੀਂ, ਆਹ ਲਓ, ਠੀਕ ਆ। ਸੋ ਚਾਰੇ ਥਣ, ਅੱਖਾਂ ਬਿੱਲੀਆਂ ਆ ਗਈਆਂ, ਠੀਕ ਆ ਜੀ।
ਇਹ ਅੱਖਾਂ ਬਿੱਲੀਆਂ ਜੋ ਇਹਦੀਆਂ।
ਆਹ ਦੇਖੋ ਵੀ ਬਿੱਲੇ ਬਿੱਲੇ ਨੈਣਾਂ ਵਾਲੀ ਹੈ, ਆਹ ਵੇਖ,
ਹਾਂ
ਨਾ
ਬਹੁਤ ਵਧੀਆ ਕੱਟੀਆਂ, ਠੀਕ ਆ ਜੀ। ਤੇ ਅੱਗੇ ਇਹ ਪੰਜਵੇਂ ਨੰਬਰ ਤੇ ਆ ਗਈ ਜੋੜੀ ਹੈ ਨਾ, ਪੰਜਵੇਂ ਨੰਬਰ ਤੇ ਜੋੜੀ ਆ, ਆਹ ਦੇਖੋ, ਠੀਕ ਆ ਜੀ।
ਹਾਂਜੀ। ਇਧਰ ਆਇਓ ਚਿੱਚੜ ਚੁੱਚੜ ਬੜੇ ਲੱਤ ਕੇ ਸੰਧੂ ਸਾਹਿਬ।
ਹਾਂ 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 ਹਾਂ।
ਹਾਂਜੀ ਹਾਂਜੀ ਹਾਂਜੀ।
ਫਿਰ ਅੱਗੋਂ ਜਿਵੇਂ ਦੀ ਸਾਂਭ ਸੰਭਾਲ ਚੋਂ ਕਈ ਵਾਰ ਪਸ਼ੂ ਨਿਕਲਦੇ। ਜੱਸ ਕਿੰਨੇ ਦੀ ਹੈ ਜੋੜੀ?
ਇਹ ਜੋੜੀ ਪੰਜੀ ਹਜ਼ਾਰ ਦੀ
ਲਓ ਵੀ ਇਹ ਪੱਚੀ ਹਜ਼ਾਰ ਦੀ ਜੋੜੀ ਮਿਲੂਗੀ ਭਰਾਵੋ,
ਦਾ,
ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ ਇਹਨਾਂ ਦੇ ਵਿੱਚੋਂ।
ਪੰਜਵੇਂ ਨੰਬਰ ਤੇ ਆ, ਤੇ ਚੌਵੀ ਹਜ਼ਾਰ ਦੀ ਜਾਣ ਦਾਂਗੇ।
ਚੌਵੀ ਹਜ਼ਾਰ ਦੀ ਆ।
ਹਾਂ,
ਲਓ ਜੀ ਚੌਵੀ ਹਜ਼ਾਰ ਦੀ ਮਿਲ ਜੂਗੀ ਜੋੜੀ, ਠੀਕ ਆ ਜੀ।
ਇਹ ਵੇਖੋ ਹੁਣ।
ਅੱਗੇ ਨੈਕਸਟ ਦਿਖਾਉਣੇ ਆ ਤੁਹਾਨੂੰ।
ਆ
ਆ ਮੇਰਾ ਭਰਾ ਵੈਸੇ ਛੇਵੇਂ ਨੰਬਰ ਤੇ ਆ ਤੇ ਤਿੰਨ ਕੱਟੀਆਂ ਨੇ ਐਂਡ ਦੇ ਵਿੱਚ।
ਆ ਤਿੰਨ ਕੱਟੇ ਝੋਲੀ ਝੋਲੀ ਵੇਖੋ।
ਤੇ ਫੇਸ ਕੁਆਲਿਟੀ ਵੇਖ ਲਓ, ਕੱਲ ਨੂੰ ਮੇਰਾ ਭਰਾ ਰੌਲਾ ਨਾ ਪਾਇਓ ਵੀ ਯਾਰ ਉਹ ਕੱਟੀ ਵੇਖੀ ਸੀ। ਬਾਕੀ ਫਿਰ ਵੀ ਆਪਸ਼ਨ ਦਵਾਂਗੇ ਤੁਹਾਨੂੰ ਇੱਥੇ ਆਣ ਕੇ ਵੀ ਤੁਸੀਂ ਆਪਦੀ ਸਿਲੈਕਟ ਕਰਕੇ ਜੋੜੀ ਬਣਾ ਲਿਆ ਜੇ, ਉਹ ਹਿਸਾਬ ਨਾਲ ਮੁੱਲ ਹੋ ਜਾਊਗਾ, ਕੋਈ ਵੱਖਰੀ ਗੱਲ ਨਹੀਂਗੀ।
ਹਾਂ ਹਾਂਜੀ ਹਾਂਜੀ।
ਆਹ ਕੱਟੀ ਵੇਖ ਲਓ, ਫੇਸ ਕੁਆਲਿਟੀ ਮੱਥੇ ਫੁੱਲ ਤੇ ਝੋਲੀ ਝਾਲੀ ਦੀ, ਤਿੰਨੇ ਜਿਹੜੀਆਂ ਕੱਟੀਆਂ ਦੀ ਝੋਲੀ ਚੈੱਕ ਕਰਾ ਦਈਏ। ਆਹ ਦੇਖੋ, ਠੀਕ ਆ, ਚਾਰੇ ਥਾਣਾ।
ਇਧਰ ਆ
ਬਾਰ-ਬਾਰ ਆਪਾਂ ਕਹੀ ਚੱਲਦੇ ਆ ਵੀ ਕਿਸੇ ਨੇ ਅੱਖਾਂ ਮੀਚ ਕੇ ਵੀ ਸੌਦਾ ਕਰਨਾ, ਮੰਗਾਉਣੀਆਂ ਵੀ, ਤੇ ਇਹ ਨਹੀਂ ਵੀ ਪੰਜਾਂ ਥਾਣਾ ਵਾਲੀ ਕੱਟੀ ਘਰੇ ਚਲੀ ਜਾਊਗੀ, ਠੀਕ ਆ ਜੀ।
ਆ ਇਹ ਆ ਵੀ ਵਿਖਾ ਦਿਓ। ਹਾਂਜੀ। ਆਹ
ਆਹ ਦੇਖੋ, ਬਹੁਤ ਖੂਬਸੂਰਤ, ਠੀਕ ਆ ਜੀ।
ਹਾਂਜੀ।
ਤੇ ਇਹ ਜੱਸ ਐਂਡ ਦੇ ਵਿੱਚ ਆਪਣੇ ਕੋਲ ਆਹ ਕਹਾ ਵੱਡੀ ਹੈ, ਸਾਲੋਂ ਮੈਨੂੰ ਤਾਂ ਬਾਹਰ ਹੋਊਗੀ ਕਿ ਸਾਲ ਦੀ ਹੈ?
ਇੱਕ ਇੱਕ ਇਹ ਇੱਕ ਨਹੀਂ ਨਹੀਂ ਨਹੀਂ, ਇਹ ਵੀ ਸੰਧੂ ਸਾਹਿਬ ਇਹ ਨੌ ਇਹ ਦਸਾਂ ਮਹੀਨਿਆਂ ਦੀ ਹੋਊਗੀ।
ਚਲੋ ਕਈ ਵਾਰ ਕਿਸੇ ਦੀ ਜ਼ਿਆਦਾ ਚੰਗੀ ਸਾਂਭ ਸੰਭਾਲ ਹੁੰਦੀ ਆ।
ਆ ਹਾਂ, ਇਧਰ ਚਾਰੇ ਥਾਣੇ ਇਹ ਵੀ ਕੋਈ ਮਤਲਬ ਪੰਜਾਂ ਥਾਣੇ ਹੋਊਗੀ ਵੱਡੀਆਂ।
ਹੂੰ ਹਾਂ ਠੀਕ ਆ ਬਈ।
ਇਹ ਜਿਹੜੀਆਂ ਤਿੰਨੇ ਕੱਟੀਆਂ ਪੈਂਤੀ ਹਜ਼ਾਰ ਦੀਆਂ ਨੇ।
ਲਓ ਵੀ ਤਿੰਨੇ ਕੱਟੀਆਂ ਪੈਂਤੀ ਹਜ਼ਾਰ ਦੀਆਂ ਨੇ, ਠੀਕ ਆ ਜੀ।
ਤੇ ਹਜ਼ਾਰ ਰੁਪਈਆ ਛੋੜ ਇਹਨਾਂ ਦੇ ਸੰਧੂ ਸਾਹਿਬ ਚੌਂਤੀ ਦੀਆਂ।
ਚੌਂਤੀ ਦਾ। ਲਓ ਵੀ ਇਹ ਚੌਂਤੀ ਦਾ ਪੁੱਠਾ ਤਿੰਨਾਂ ਦਾ, ਠੀਕ ਆ ਜੀ।
ਹਾਂ,
ਤਿੰਨ ਕੱਟੀਆਂ ਨੇ, ਜੋੜੇ ਤੋਂ ਬਾਅਦ ਤਿੰਨ ਕੱਟੀਆਂ ਪੁਆਇੰਟ ਤੇ ਦਿਖਾਤੀਆਂ ਤੁਹਾਨੂੰ ਛੇਵੇਂ ਨੰਬਰ ਤੇ।
ਹਾਂਜੀ, ਇਹ ਐਂਡ ਤੇ ਜੋ।
ਇਹ ਚੌਂਤੀ ਹਜ਼ਾਰ ਹਾਂ ਨਾ ਹੈ।
ਹਾਂਜੀ
ਰਹੀ ਗੱਲ ਜੱਸ ਇਸ ਤੋਂ ਬਾਅਦ ਦੀ ਵੀ ਕੋਈ ਭਰਾ ਆਪਣੇ ਕੋਲ ਆਉਂਦਾ, ਮਤਲਬ ਕਿਸੇ ਨੂੰ ਲੱਗਦਾ ਵੀ ਆਹ ਕੱਟੀ ਦੇ ਨਾਲ ਆਹ ਕੱਟੀ ਪਾਣਾ, ਉਸ ਹਿਸਾਬ ਨਾਲ ਮੁੱਲ ਹੋ ਜਾਊਗਾ, ਹਨਾ।
ਹਾਂਜੀ, ਉਹ ਵੱਖਰਾ ਜੋ, ਉਹ ਵੱਖਰਾ ਜੋ।
ਤੇ ਕਿਸੇ ਨੂੰ ਲੱਗਦਾ ਵੀ ਨੀਲੀ ਦੇ ਨਾਲ ਯਾਰ ਆਹ ਕੱਟੀ ਮੈਨੂੰ ਜ਼ਿਆਦਾ ਚੰਗੀ ਲੱਗਦੀ, ਇਹ ਪਾ ਕੇ ਲੈ ਜਾਈਏ, ਉਹ ਗੱਲਬਾਤ ਵੱਖਰੀ ਹੋ ਜਾਊਗੀ।
ਹਾਂਜੀ, ਉਹ ਵੱਖਰਾ ਜੀ। ਹਾਂਜੀ,
ਬਿਲਕੁਲ ਬਿਲਕੁਲ। ਤੇ ਸਕਰੀਨਸ਼ਾਟ ਮੇਰਾ ਭਰਾ ਬਿਲਕੁਲ ਜੇ ਨਹੀਂ ਆਉਣਾ ਕਿਸੇ ਨੇ, ਸਕਰੀਨਸ਼ਾਟ ਜ਼ਰੂਰ ਪਾ ਦਿਆ ਜੇ। ਉਹਦੇ ਨਾਲ ਕੀ ਹੋਊਗਾ ਵੀ ਜਿਹੜੀ ਤੁਹਾਡੀ ਗਿਣੀ ਮਿੱਥੀ ਚੀਜ਼ ਆ ਤੁਹਾਡੇ ਘਰ ਤੱਕ ਉਹੀ ਪਹੁੰਚੂਗੀ।
ਉਹ ਵੀ ਉਹੀ ਉਹੀ ਭੁਲੇਖਾ ਪੈ ਜਾਂਦਾ ਸਾਨੂੰ।
ਕਈ ਵਾਰ ਹੁੰਦਾ ਵੀ ਇੰਨੇ ਮਾਲ ਦੇ ਵਿੱਚ ਭੁਲੇਖਾ ਹੀ ਪੈ ਜਾਏ ਅਗਲੇ ਨੂੰ ਵੀ ਜੋੜੀ ਪੰਜਵੇਂ ਚੌਥੇ ਨੰਬਰ ਵਾਲੀ ਹੈ ਤੇ
ਬਾਕੀ ਸੰਧੂ ਸਾਹਿਬ ਜਿਹੜਾ ਮਹੀਂ ਲੈ ਜਾਊਗਾ ਨਜ਼ਾਰੇ ਲਊਗਾ, ਇਹਨਾਂ ਕਰਮਾਂ ਵਾਲੀਆਂ ਨੇ ਮਹੀਂ ਪਾਣਾ ਰੁਪਈਆਂ ਦੀਆਂ।
ਆਹ
ਤੇ ਚਲੋ ਨਿੱਕੀਆਂ ਤੋਂ ਹੀ ਵੱਡੀਆਂ ਹੁੰਦੀਆਂ ਵਾ, ਇਹ ਛੋਟੀਆਂ ਸਾਂਭਾਂਗੇ ਤੇ ਫੇਰ ਹੀ ਗੇਮ ਚੱਲਣੀ ਆ।
ਬਿਲਕੁਲ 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 ਬਿਲਕੁਲ। ਇਹਨਾਂ ਨੂੰ ਕਰਮ ਵਾਲੀਆਂ ਨੂੰ ਕਹੀਦਾ ਦੋ ਢਾਈਆਂ ਤਿੰਨਾਂ ਸਾਲਾਂ ਬਾਅਦ ਵੀ ਚੌੜਾ ਪਿੱਠ ਪੂੜਾ ਥੱਬਿਆਂ ਦੇ ਥੱਬੇ ਪਾਈ ਫਿਰਦੀਆਂ
ਤੇ ਹਾਂਜੀ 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 ਆ
ਹਾਂਜੀ ਹਾਂਜੀ ਹਾਂਜੀ,
ਪਾਉਣਗੀਆਂ ਕਰਮ ਵਾਲੀ, ਪਰ ਸਮਾਂ ਲੱਗੂਗਾ।
ਸਮਾਂ ਲੱਗੂ।
ਬਿਲਕੁਲ ਜੀ, ਹਾਂ
ਲੈ ਵੀ ਜਸ ਵੀਰੇ, ਇਹ ਤਾਂ ਆਪਣੇ ਕੋਲ ਹੋ ਗਈਆਂ ਬਿਲਕੁਲ ਛੋਟੀਆਂ ਕੱਟੀਆਂ, ਤੇਰਾਂ ਨਗ ਸੀ, ਤੇਰਾਂ ਨਗ ਦੋਸਤੋ ਕਿਸੇ ਭਰਾ ਨੇ ਦੜੇ ਦਾ ਸੌਦਾ ਮਾਰਨਾ, ਮਤਲਬ ਦੜੇ ਤੋਂ ਵੀ ਇਕੱਠੀਆਂ ਤੇਰਾਂ ਦੀਆਂ ਤੇਰਾਂ ਖਰੀਦਣੀਆਂ ਤੇ ਇੱਕ ਲੱਖ ਪਚਵੰਜਾ ਦੀਆਂ, ਤੇ ਜੋੜੀ ਜੋੜੀ ਦਾ ਰੇਟ ਬਣਾ ਕੇ ਦੱਸ ਹੀ ਦਿੱਤਾ।
ਹਾਂਜੀ ਹਾਂਜੀ, ਇੱਕ ਪਚਵੰਜਾ।
ਡੇਢ ਦੀਆਂ ਹੀ ਕਰ ਦਿਆਂਗੇ ਸੰਧੂ ਸਾਹਿਬ,
ਹਾਂਜੀ ਜੀ।
ਆਹ ਚੱਲ
ਡੇਢ ਲੱਖ ਦੀਆਂ ਹੀ। ਆਪਾਂ ਭਰਾਵਾਂ ਨੂੰ ਮੋੜਨਾ ਨਹੀਂਗਾ, ਉਹ ਫੜਾ ਦੇਣੇ ਪਿਆਰ ਨਾਲ ਹੀ।
ਠੀਕ ਆ,
ਇਹਨਾਂ ਵੀ ਕੋਈ ਭਰਾ ਜਾ ਕੇ ਸੇਵਾ ਕਰੇ, ਵੱਢਣੋਂ ਟੁੱਕਣੋਂ ਬਚ ਜਾਣਗੇ।
ਬਲ ਨਾਲੇ ਪੁੰਨ ਦੇ ਨਾਲੇ ਫਲੀਆਂ।
ਪੁੰਨ ਦਾ ਕੰਮ ਤੇ ਹੁੰਦਾ ਹੀ ਨਹੀਂਗਾ।
ਹਾਂ,
ਹਾਂ
ਬਿਲਕੁਲ, ਸਭ ਤੋਂ ਵੱਡੀ ਦੋਸਤੋ ਇਮਾਨਦਾਰੀ ਵਾਲੀ ਗੱਲ ਆ। ਬਾਕੀ ਕਿਰਤ ਸਾਰੇ ਭਰਾ ਨੇ ਕਰਨੀ ਆ, ਠੀਕ ਹੈ ਜੀ, ਕਰਦੇ ਆ ਵਪਾਰ ਦਾ ਕੰਮ, ਇਹ ਤੋਂ ਵੱਡੀ ਕੋਈ ਸੇਵਾ ਵੀ ਨਹੀਂ ਹੈਗੀ।
ਮੋਹਨ
ਇਹ ਕਿਤੇ ਚੰਗੀ ਥਾਂ ਤੇ ਜਾਣਗੀਆਂ ਕਰਮਾਂ ਵਾਲੀਆਂ, ਠੀਕ ਹੈ ਜੀ। ਕਿੰਨੀ ਕੁ ਦਸ ਦਸ ਗਿਆਰਾਂ ਗਿਆਰਾਂ ਬਾਰਾਂ ਗਿਆਰਾਂ ਗਿਆਰਾਂ ਹਜ਼ਾਰ ਚ ਇੱਕ ਪੀਸ ਪੈ ਰਿਹਾ
ਜੀ।
ਜੀ ਜੀ ਜੀ
ਹਾਂਜੀ ਹਾਂਜੀ ਹਾਂਜੀ
ਤੇ ਕਰਮਾਂ ਵਾਲੀਆਂ ਲੱਖਾਂ ਦੀਆਂ ਬਣ ਕੇ ਕੱਲ ਨੂੰ ਤਿਆਰ ਹੋਣੀਆਂ ਨੇ।
ਹਾਂਜੀ
ਤੇ ਇਹ ਨਾਲੇ ਦੋਸਤੋ ਪੁੰਨ ਦੇ ਨਾਲੇ ਫਲੀਆਂ।
ਹਾਂਜੀ ਹਾਂਜੀ
ਮਾਲ ਜੇਕਰ ਜੱਸ ਹੋਣੀ ਨਾ ਖਰੀਦਦੇ ਜਾਂ ਅੱਗੇ ਬਿਲਕੁਲ ਇਸ ਤਰ੍ਹਾਂ ਨਾ ਪਾਈਏ ਤੇ ਮੈਨੂੰ ਲੱਗਦਾ ਵੀ ਇਹ ਕਰਮਾਂ ਵਾਲੀਆਂ ਦੋ ਨੰਬਰ ਦੇ ਵਿੱਚ ਜਲੀਆਂ ਜਾਣਗੀਆਂ, ਵੀ ਇਹਨਾਂ ਦੀ ਅੱਜ ਤੋਂ ਜ਼ਿੰਦਗੀ ਖਤਮ ਆ।
ਹਾਂਜੀ ਹਾਂਜੀ।
ਚਲੋ ਬਾਕੀ ਪਲੀਆਂ ਸੰਭੀਆਂ ਪੂਰੀਆਂ ਨੇ, ਕੋਈ ਲਿੱਸੀਆਂ ਫਿੱਕੀਆਂ ਨਹੀਂ ਕੱਟੀਆਂ, ਮੂੰਹ ਮੱਥੇ ਲੱਗਦੀਆਂ ਨੇ।
ਨਾ ਜੀ ਨਾ ਨਾ।
ਅੱਠ ਅੱਠ ਸੱਤਾਂ ਸੱਤਾਂ ਮਹੀਨੇ ਦੀ ਉਮਰ ਸਾਰੀ, ਕੋਈ ਦਸਾਂ ਨੌਵਾਂ ਮਹੀਨੇ ਦੀ, ਕੋਈ ਅੱਠਾਂ ਸੱਤਾਂ ਮਹੀਨਿਆਂ ਦੀ ਆ।
ਹਾਂਜੀ ਹਾਂਜੀ
ਤੇ ਇਹ ਜੱਸ ਆਪਣੇ ਕੋਲ ਮਾਲ ਸੀ ਅੱਜ ਟੋਟਲ।
ਹਾਂਜੀ
ਤੇ ਹੋਰ ਕੋਈ ਗੱਲਬਾਤ, ਇੱਕ ਨੰਬਰ ਜ਼ਰੂਰ ਵੀਰ ਕਰਦੀ ਸਾਂਝੇ।
ਹਾਂਜੀ। ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਛਿਹੱਤਰ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਠੀਕ ਆ ਜੀ,
ਹਾਂਜੀ।
ਸ਼ੇਅਰ ਤੇ ਕਮੈਂਟ ਦਾ ਨਹੀਂ ਚੇਤਾ ਭੁੱਲਣਾ, ਦੱਸ ਦਿਆ ਕਰੋ ਕਿੱਲੀ ਭਰਾਓ, ਇੰਨੀ ਕੁ ਬੇਨਤੀ ਆ, ਵਾਰ-ਵਾਰ ਕਰਦੇ ਰਹਿਣਾ।
ਆ ਠੀਕ ਆ ਬਈ, ਠੀਕ ਪ੍ਰਤਾਪ ਸਿੰਘ। ਲਓ ਵੀ ਇਹ ਗੱਲਾਂ ਬਾਤਾਂ ਸਾਨੂੰ ਦੋਸਤੋ, ਉਮੀਦ ਕਰਦੇ ਆ ਚੰਗਾ ਲੱਗਾ ਹੋਊਗਾ ਮਾਲ, ਕਿਉਂਕਿ ਹਰੇਕ ਭਰਾ ਦੀ ਦਿਲੀ ਖੁਆਇਸ਼ ਹੁੰਦੀ ਆ, ਇੱਛਾ ਹੁੰਦੀ ਆ, ਦੁਕਾਨਦਾਰੀ ਆ, ਹਰੇਕ ਭਰਾ ਨੂੰ ਲੱਗਦਾ ਵੀ ਕਿਤੇ ਆਹ ਵੀ ਚੀਜ਼ ਹੋਵੇ, ਕਿਤੇ ਆਹ ਵੀ ਹੋਵੇ, ਤੇ ਇਹ ਅੱਜ ਤੁਹਾਡੀ ਡਿਮਾਂਡ ਪੂਰੀ ਕਰ ਦਿੱਤੀ ਹੈ ਮੇਰਾ ਭਰਾ।
ਹੂੰ
ਜੇਕਰ ਰਿਸਪੌਂਸ ਚੰਗਾ ਰਿਹਾ, ਨਿੱਕੀਆਂ ਕੱਟੀਆਂ ਦੇ ਚਾਹਵਾਨ ਵੀਰ ਜ਼ਿਆਦੇ ਹੋਏ, ਤੇ ਮਾਲ ਇਸੇ ਤਰ੍ਹਾਂ ਤਕਰੀਬਨ ਇੱਕ ਦੋ ਪੂਰ ਹੋਰ ਵੀ ਤੁਹਾਨੂੰ ਅੱਗੇ ਲੈ ਕੇ ਦਿਖਾਵਾਂਗੇ ਤੇ ਵੇਚਦੇ ਰਹਿਣਗੇ ਭਰਾ ਹੋਣੀ।
ਕੀ ਕਰਨਾ ਲੱਗੂ ਨਾ ਸਿੰਦਰਪਾਲ ਕੱਢਦਾ ਮੈਂ ਲ- ਲੱਖੇ ਨੂੰ ਮਾਇਆ ਮੈਂ।
ਧੰਨਵਾਦ ਵੀਡੀਓ ਵੇਖਣ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।